ਧਰਮ ਯੁੱਧ ਮੋਰਚੇ 'ਚ ਮੈਂ ਜਿਹੜਾ ਧਰਮ ਯੁੱਧ ਮੋਰਚਾ ਲੱਗਿਆ ਸੀਗਾ, ਉਹਦੇ ਵਿੱਚ ਮੈਂ ਬਾਰਾਂ ਵਾਰ ਜੇਲ੍ਹ ਕੱਟੀ ਹੈ ਜੀ।
ਹਾਂਜੀ,
ਚੀਕਾਂ ਰੌਲੀ ਪੈ ਰਹੀ ਸੀਗੀ, ਬੱਚੇ ਰੋ ਰਹੇ ਸੀ ਨਿੱਕੇ ਨਿੱਕੇ, ਮਾਈਆਂ ਵਿਚਾਰੀਆਂ ਰੋ ਰਹੀਆਂ।
ਹੂੰ
ਮੇਰੇ ਆ ਇੱਥੇ ਵੱਜੀ ਹੈ, ਆਹ ਬਾਂਹ ਟੁੱਟੀ ਹੈ ਮੇਰੀ ਤੋਂ ਤਾਂ ਨਹੀਂ ਜਾਂਦੀ ਜੀ।
ਅੱਛਾ
ਆਹ ਮੇਰਾ ਸਾਰਾ ਜਬਾੜਾ ਫਟਿਆ ਹੈ। ਮੈਂ ਵੇਖਦੇ ਹਾਂ ਸਾਹਮਣੇ ਬੱਚੇ ਸ਼ਹੀਦ ਹੁੰਦੇ ਉੱਥੇ, ਕਾਫੀ ਸ਼ਹੀਦ ਹੋਏ ਸਿੰਘ, ਆਹ ਲਾਸ਼ਾਂ ਦੇ ਪੂਰੇ ਢੇਰ ਲੱਗ ਗਏ ਸਰਾਂ 'ਚ। ਥੋੜ੍ਹੇ ਸਮੇਂ ਬਾਅਦ ਗੱਡੀ ਜਦੋਂ ਆਈ ਉਹਦੀ ਲਾਸ਼ਾਂ ਵਾਲੀ, ਉਹਨੇ ਲਾਸ਼ਾਂ ਦੇ ਵਿੱਚ ਮੈਨੂੰ ਚੱਕ ਕੇ ਲੱਦ ਲਿਆ ਨਾ।
ਹੂੰ
ਇਹਨਾਂ ਨੇ ਰੌਲਾ ਪਾਇਆ, ਡੀਐਸਪੀ ਬਾਜਵੇ ਨੂੰ ਕਿਹਾ ਜੀ ਉਹ ਬੰਦਾ ਸਾਡਾ ਜਿੰਦਾ ਹੈ, ਉਹ ਲਾਸ਼ਾਂ 'ਤੇ ਲੱਦ ਲਿਆ। ਮੈਨੂੰ ਲਾਸ਼ਾਂ ਦੇ ਵਿੱਚੋਂ ਕੱਢ ਕੇ ਉਹਨਾਂ ਨੇ ਆਪਣੀ ਗੋਦੀ 'ਚ ਪਾ ਲਿਆ ਮੱਘਰ ਸਿੰਘ ਨੇ ਤੇ ਸੁਖਦੇਵ ਸਿੰਘ ਨੇ ਮੇਰੇ ਪੱਟੀਆਂ ਬੰਨ੍ਹਤੀਆਂ।
ਹੂੰ
ਇੱਕ ਸਾਡੇ ਸਿਰਹਾਣੇ ਵਾਲਾ, ਇੱਕ ਪੈਨਾਂ ਵਾਲਾ, ਮਿਲਟਰੀ ਵਾਲਾ ਸੀਗਾ ਉੱਥੇ।
ਅੱਛਾ ਜੀ।
ਹਰ ਇੱਕ ਦੇ, ਹਰ ਇੱਕ ਜਿੰਨੇ ਵੀ ਉੱਥੇ ਮਰੀਜ਼ ਸੀਗੇ। ਹੋਸ਼ ਆਈ ਤਾਂ ਪਾਣੀ ਮੰਗੀਏ, ਆਪਕੋ ਬਿੰਡਰੀ ਵਾਲਾ ਪਾਣੀ ਪਿਲਾਏਗਾ, ਬਿੰਡਰੀ ਵਾਲਾ ਕੋ ਬੁਲਾਓ। ਮਹਾਰਾਜ ਅਰਦਾਸ ਕਰਦਾ ਅਖੀਰਲਾ ਟਾਈਮ ਮੈਨੂੰ ਦਰਬਾਰ ਸਾਹਿਬ ਦੇ ਦੀ।
ਜੀ।
ਮੇਰਾ ਮੇਰੀ ਮੰਗ ਮਹਾਰਾਜ ਦਾ ਅੱਗੇ ਹੋਰ ਕੁਛ ਨਹੀਂ ਹੈਗੀ।
ਸਤਿ ਸ੍ਰੀ ਅਕਾਲ ਦੋਸਤੋ, ਮੈਂ Dharma Haryau ਤੇ ਤੁਸੀਂ ਜੁੜੇ ਹੋ Rang Punjab De ਨਾਲ। ਸੋ ਦੋਸਤੋ, ਜਦੋਂ ਜੂਨ ਮਹੀਨੇ ਦੀ ਸ਼ੁਰੂਆਤ ਹੁੰਦੀ ਹੈ ਜਾਂ ਜੂਨ ਮਹੀਨੇ ਦੇ ਦਿਨ ਆਪਾਂ ਨੂੰ ਨੇੜੇ ਆਉਂਦੇ ਲੱਗਦੇ ਨੇ ਤਾਂ ਜੂਨ ਚੁਰਾਸੀ ਯਾਦ ਆ ਜਾਂਦਾ ਹੈ, ਕਿਉਂਕਿ ਹਰ ਪੰਜਾਬੀ ਦੇ ਉਸ ਸਮੇਂ ਨੂੰ ਯਾਦ ਕਰਕੇ ਇੱਕ ਦਿਲ ਦੇ ਵਿੱਚੋਂ ਧਾਜ ਹੀ ਨਿਕਲਦੀ ਹੈ। ਉਹ ਪੁਰਾਣੀਆਂ ਯਾਦਾਂ ਨੇ ਜਿਹੜੀਆਂ ਉਹ ਤਾਜ਼ੀਆਂ ਹੋ ਜਾਂਦੀਆਂ ਨੇ, ਕਿਉਂਕਿ ਉਹ ਸਮੇਂ ਦੇ ਵਿੱਚ ਕੁਝ ਲੋਕ ਸੀਗੇ ਸਾਡੇ ਜਿਹੜੇ ਸ਼ਹੀਦ ਹੋ ਗਏ ਸੀ, ਕੁਝ ਲੋਕ ਸੀ ਕਿਸਮਤ ਤੋਂ ਜਿਨ੍ਹਾਂ ਦੀ ਜਾਨ ਬਚ ਰਹੀ ਸੀ, ਤੇ ਉਹਨਾਂ ਦੇ ਵਿੱਚੋਂ ਹੀ ਇੱਕ ਸਾਡੇ ਨਾਲ ਨੇ ਸਰਦਾਰ ਛੋਟਾ ਸਿੰਘ ਜੀ, ਜਿਨ੍ਹਾਂ ਦਾ ਪਿੰਡ ਸੰਗਤਪੁਰਾ, ਜਿਹੜੇ ਕਿ ਗੋਲੀਆਂ ਉਹਨਾਂ ਦੇ ਵੱਜੀਆਂ ਸੀ ਦਰਬਾਰ ਸਾਹਿਬ ਸ਼੍ਰੀ ਅੰਮ੍ਰਿਤਸਰ ਸਾਹਿਬ, ਪਰ ਕੁਦਰਤੀ ਉਹਨਾਂ ਦੀ ਜਾਨ ਬਚ ਰਹੀ। ਤੇ ਆਓ ਫਿਰ ਉਹ ਅੱਖੀਂ ਡਿੱਠਾ ਹਾਲ ਜਿਹੜਾ ਉਹਨਾਂ ਦਾ ਜਦੋਂ ਜੂਨ ਚੁਰਾਸੀ ਦੇ ਵਿੱਚ ਜਿਹੜਾ ਬਲੂ ਸਟਾਰ ਹੋਇਆ ਤੇ ਹਮਲਾ ਹੋਇਆ, ਉਹਦੇ ਬਾਰੇ ਗੱਲਾਂ ਬਾਤਾਂ ਆਪਾਂ ਕਰਾਂਗੇ। ਹਾਂਜੀ ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕਿਵੇਂ, ਠੀਕ ਠਾਕ ਹੋ ਜੀ?
ਬਿਲਕੁਲ ਚੜ੍ਹਦੀ ਕਲਾ ਜੀ, ਬਾਬੇ ਦੀ ਕਿਰਪਾ ਪੂਰੀ
ਜੀ। ਸੋ ਜਦੋਂ ਜੂਨ ਉੱਨੀ ਸੌ ਚੁਰਾਸੀ ਦੇ ਵਿੱਚ ਦਰਬਾਰ ਸਾਹਿਬ ਦੇ ਵਿੱਚ ਹਮਲਾ ਹੁੰਦਾ ਜੀ, ਤੁਸੀਂ ਉੱਥੇ ਉਸ ਸਮੇਂ ਦੇ ਵਿੱਚ ਉੱਥੇ ਮੌਜੂਦ ਸੀ?
ਹਾਂਜੀ, ਬਿਲਕੁਲ ਸਹੀ ਜੀ।
ਤੇ ਤੁਸੀਂ ਉੱਥੇ ਗਏ ਕਦੋਂ ਸੀ ਜੀ?
ਮੈਂ ਗਿਆ ਉੱਨੀ ਸੌ ਚੁਰਾਸੀ ਤੋਂ ਕੁਝ ਸਮਾਂ ਪਹਿਲਾਂ ਗਿਆ ਜੀ ਮੈਂ।
ਜੀ।
ਅਟੈਕ ਹੋਣ ਤੋਂ ਮੈਂ ਤਕਰੀਬਨ ਸਾਲ ਜਾਂ ਅੱਠ ਅੱਠ ਨੌ ਮਹੀਨੇ ਤਕਰੀਬਨ ਪਹਿਲਾਂ ਗਿਆ।
ਹੂੰ ਕਿਵੇਂ?
ਤੇ ਉੱਥੇ ਉੱਥੇ ਮੈਂ ਲੰਗਰ ਦੇ ਵਿੱਚ ਸੇਵਾ ਕਰਦਾ ਸੀਗਾ।
ਅੱਛਾ ਜੀ।
ਧਰਮ ਯੁੱਧ ਮੋਰਚੇ 'ਚ ਮੈਂ ਜਿਹੜਾ ਧਰਮ ਯੁੱਧ ਮੋਰਚਾ ਲੱਗਿਆ ਸੀਗਾ, ਉਹਦੇ ਵਿੱਚ ਮੈਂ ਬਾਰਾਂ ਵਾਰ ਜੇਲ੍ਹ ਕੱਟੀ ਹੈ ਜੀ।
ਹਾਂਜੀ, ਅੱਛਾ ਜੀ।
ਬਾਰਾਂ ਵਾਰ।
ਅੱਛਾ ਜੀ।
ਹਾਂ, ਉੱਥੋਂ ਜਾਂਦਾ ਸੀਗਾ ਜੇਲ੍ਹ 'ਚ ਵਾਪਸ ਫਿਰ ਉੱਥੇ ਆ ਜਾਂਦਾ ਸੀਗਾ, ਜੇਲ੍ਹ 'ਚ ਜਾਂਦਾ ਜੇਲ੍ਹ 'ਚੋਂ ਫਿਰ ਵਾਪਸ ਉੱਥੇ ਆ ਜਾਂਦਾ ਸੀਗਾ।
ਹੂੰ
ਕਿਉਂ ਇੱਕ ਦਿਨ ਜਾਂ ਦੋ ਦਿਨ ਰੱਖਦੇ ਸੀਗੇ, ਜਾਂ ਸਾਨੂੰ ਫਿਰੋਜ਼ਪੁਰ ਤਕਰੀਬਨ ਸੱਤ ਦਿਨ ਰੱਖਿਆ ਸੀਗਾ ਫਿਰੋਜ਼ਪੁਰ ਵਾਲੀ ਜੇਲ੍ਹ 'ਚ।
ਹੂੰ ਹੂੰ ਅੱਛਾ,
ਬਾਕੀ ਇੱਕ ਦਿਨ ਇੱਕ ਦਿਨ ਤੋਂ ਵੱਧ ਕਿਤੇ ਨਹੀਂ ਰੱਖਿਆ।
ਅਟੈਕ ਤੋਂ ਪਹਿਲਾਂ?
ਅਟੈਕ ਤੋਂ ਪਹਿਲਾਂ ਧਰਮ ਯੁੱਧ ਮੋਰਚਾ ਲੱਗਿਆ ਸੀ।
ਹੂੰ
ਕੁਝ ਸਮਾਂ ਉਦੋਂ ਪਹਿਲਾਂ ਮੈਂ ਪਿੰਡੋਂ ਜਿਹੜਾ ਸਰਦਾਰ ਇਹਨਾਂ ਜਥੇਦਾਰਾਂ ਨਾਲ ਇੱਥੋਂ ਜਾਂਦਾ ਰਿਹਾ, ਸਰਦਾਰ ਜੋਗਿੰਦਰ ਸਿੰਘ ਤੇ ਗੁਰਬਚਨ ਸਿੰਘ ਫਤਿਹਗੜ੍ਹ ਫਤਿਹਗੜ੍ਹ ਵਾਲੇ ਸਾਹਿਬ, ਇਹਨਾਂ ਨਾਲ ਇਹ ਸਾਡੇ ਅਗਵਾਈ ਕਰ ਦਿੰਦੇ ਜਥੇ ਦੀ।
ਕਿਹਨਾਂ ਨਾਲ ਸੀ, ਕਿਹੜੇ ਕਿਹੜੇ ਸੀ ਜੀ? ਹੂੰ ਜੀ, ਜੋਗਿੰਦਰ ਸਿੰਘ ਗਿਦਰੈਣੀ ਵਾਲੇ ਜੀ।
ਇਹਨਾਂ ਸਰਦਾਰ ਜੋਗਿੰਦਰ ਸਿੰਘ ਤੇ ਫਤਿਹਗੜ੍ਹ ਵਾਲਾ ਸਰਦਾਰ ਗੁਰਬਚਨ ਸਿੰਘ, ਇਹਨਾਂ ਦੇ ਨਾਲ ਇੱਥੇ ਜਾਣਾ, ਅਸੀਂ ਗੇੜਾ ਦੇ ਕੇ ਦਰਸ਼ਨ ਮੇਲੇ ਕਰਕੇ ਜਾਂ ਮੋਰਚੇ 'ਚ ਜਾ ਕੇ ਇੱਕ ਦੋ ਦਿਨ ਫੇਰ ਅਸੀਂ ਵਾਪਸ ਆ ਜਾਣਾ।
ਜੀ। ਹੂੰ
ਫੇਰ ਜਦੋਂ ਇਹਨਾਂ ਨੇ ਸੱਦਾ ਦੇਣਾ ਵੀ ਆਪਾਂ ਜਾਣਾ ਹੈ, ਆਪਾਂ ਫੇਰ ਚਲੇ ਜਾਣਾ।
ਹੂੰ
ਫੇਰ ਮੇਰਾ ਥੋੜ੍ਹਾ ਜਿਹਾ ਸਮੇਂ ਬਾਅਦ ਮਨ ਬਣ ਗਿਆ ਕਿ ਮਨ ਆਪਾਂ ਇੱਥੇ ਹੀ ਸੇਵਾ ਕਰ ਲਈਏ।
ਅੱਛਾ ਜੀ।
ਮੈਂ ਉੱਥੇ ਸੇਵਾ ਕਰਨ ਲੱਗ ਗਿਆ।
ਹੂੰ
ਕੁਛ ਸਮਾਂ ਤੇ ਮੈਂ ਸੇਵਾ ਕੀਤੀ। ਮੇਰੇ ਬਜ਼ੁਰਗ ਇੱਥੋਂ ਗਏ ਪਿੰਡੋਂ, ਇੱਕ ਮੇਰੇ ਨਾਲ ਦਾ ਜਿਹੜਾ ਦੋਸਤ ਸੀਗਾ ਉਹਦਾ ਭਰਾ ਗਿਆ।
ਹੂੰ
ਇਹ ਕਹਿਣ ਲੱਗੇ ਤੂੰ ਪਿੰਡ ਚੱਲ।
ਅੱਛਾ ਜੀ।
ਮੈਂ ਕਿਹਾ ਨਹੀਂ ਜੀ, ਮੇਰਾ ਪਿੰਡ ਕੋਈ ਲੋੜ ਨਹੀਂ, ਮੈਂ ਸਰਦਾ ਵਧੀਆ।
ਹੂੰ
ਮਾਂ ਮੈਨੂੰ ਸੰਤਾਂ ਕੋਲੇ ਲੈ ਚੱਲ, ਵਾਲੀ ਗੱਲ ਹੈ। ਤੁਸੀਂ ਤੇ ਅਸੀਂ ਸੰਤ ਲੌਂਗੋਵਾਲ ਕੋਲ ਚਲੇ ਗਏ।
ਹੂੰ
ਮਾਂ ਸੰਤ ਜੀ ਪਿੰਡੋਂ ਆਏ ਆ, ਕਹਿੰਦੇ ਦੱਸੋ।
ਹੂੰ
ਮੈਂ ਕਿਹਾ ਇਹ ਕਹਿੰਦੇ ਪਿੰਡ ਚਲੋ। ਮੈਂ ਕਹਿੰਦੇ ਗੁਰੂ ਕਾ ਪਿੰਡ ਚਲੇ ਜਾ ਫਿਰ। ਮੈਂ ਕਿਹਾ ਨਹੀਂ ਜੀ, ਮੈਂ ਗੁਰੂ ਰਾਮਦਾਸ ਦੇ ਘਰ ਸੇਵਾ ਕਰਨੀ ਹੈ।
ਹੂੰ ਹੂੰ ਹੂੰ
ਕਹਿੰਦੇ ਕਿਵੇਂ ਘਰ ਦੇ ਹਾਲਾਤ? ਮੈਂ ਘਰ ਦੇ ਹਾਲਾਤ ਠੀਕ ਹੈ ਸਾਡੇ, ਬਹੁਤ ਚੜ੍ਹਦੀ ਕਲਾ, ਬਾਬੇ ਦੀ ਕਿਰਪਾ, ਵਧੀਆ ਕੰਮ ਚੱਲਦਾ ਹੈ।
ਹੂੰ ਉਮਰ ਕਿੰਨੀ ਕੁ ਸੀ ਤੁਹਾਡੀ
ਕਹੇ ਉਮਰ ਮੈਂ ਜਾਂ ਤੁਹਾਡੇ ਸੌ ਤੋਂ ਘੱਟ ਛੋਟਾ ਹੀ ਹੋਊਗਾ ਉਦੋਂ ਮੈਂ।
ਉਸ ਟਾਈਮ ਤੇ ਜੀ?
ਹਾਂ ਜੀ, ਉਸ ਟਾਈਮ 'ਤੇ।
ਹੂੰ
ਤੇ ਕਹਿਣ ਲੱਗੇ ਫਿਰ ਗੁਰੂ ਖਾਸ ਚੱਲ ਫਿਰ ਐਂ ਕਰ, ਤੂੰ ਨਾਲ ਜਾ ਇੱਕ ਵਾਰੀ ਫੇਰ ਆ ਜੀ।
ਹੂੰ
ਮਹਾ ਬਾਬਾ ਜੀ ਮੈਨੂੰ ਇਹਨਾਂ ਨੇ ਮੁੜ ਕੇ ਆਉਣ ਨਹੀਂ ਦੇਣਾ, ਮੈਂ ਚਲਿਆ ਜਾਣਾ, ਮੈਨੂੰ ਮੁੜ ਕੇ ਆਉਣ ਨਹੀਂ ਦੇਣਾ ਉਹਨਾਂ ਨੇ।
ਹਾਂ ਜੀ।
ਕਹਿੰਦੇ ਨਹੀਂ ਕੋਈ ਗੱਲ ਨਹੀਂ, ਤੈਨੂੰ ਆਉਣ ਦੇਣਗੇ।
ਹੂੰ
ਕਹਿੰਦੇ ਤੇਰੇ ਨਾਲ ਵਾਅਦਾ ਕਰ ਲੈਂਦੇ ਹਾਂ ਅਸੀਂ, ਸਾਡੇ ਸਾਹਮਣੇ ਪੁੱਛ ਲੈਂਦੇ ਹਾਂ ਵੀ ਆਉਣ ਦਓਗੇ।
ਹੂੰ ਹੂੰ
ਮਹਾ ਜੀ ਮੈਨੂੰ ਪਤਾ ਇੱਥੇ ਤੁਹਾਨੂੰ ਕਹਿ ਵੀ ਦੇਣਗੇ ਆਉਣ ਦੇਣਗੇ, ਪਰ ਮੈਨੂੰ ਆਉਣ ਨਹੀਂ ਦੇਣਾ ਉਹਨਾਂ ਨੇ।
ਹੂੰ ਅੱਛਾ।
ਕਹਿੰਦੇ ਚੱਲ ਕੋਈ ਗੱਲ ਨਹੀਂ, ਤੂੰ ਚਲਿਆ ਜਾ। ਮਹਾ ਜੀ ਮੈਂ ਮੈਂ ਹਫ਼ਤਾ ਠਹਿਰ ਕੇ ਜਾਊਂਗਾ।
ਹੂੰ
ਇਹਨਾਂ ਨੂੰ ਕਹੋ ਤੁਸੀਂ ਜਾਓ, ਇਹ ਹਫ਼ਤਾ ਦਸ ਦਿਨ ਠਹਿਰ ਕੇ ਮੈਂ ਪਿੰਡ ਜਾ ਆਊਂਗਾ।
ਅੱਛਾ ਜੀ।
ਚਲੋ ਮੈਂ ਹਫ਼ਤੇ ਦਸ ਦਿਨਾਂ ਬਾਅਦ ਬਾਬਾ ਜੀ ਨੂੰ ਕਿਹਾ ਮਹਾ ਜੀ ਮੈਂ ਪਿੰਡ ਚੱਲਿਆ।
ਹੂੰ
ਕਹਿੰਦੇ ਜਾਓ। ਉਹਨਾਂ ਨੇ ਮੈਨੂੰ ਉਸ ਟਾਈਮ 'ਤੇ ਪੰਜ ਸੌ ਰੁਪਈਆ ਦਿੱਤਾ ਬਾਬਾ ਜੀ ਨੇ।
ਅੱਛਾ ਜੀ। ਹੂੰ
ਕਹਿੰਦੇ ਆ ਉੱਥੋਂ ਪੈਸੇ ਲੈ ਲੈ ਪੰਜ ਸੌ ਰੁਪਈਆ।
ਹੂੰ
ਬਾਬਾ ਜੀ ਦਾ ਆਪਦਾ ਪੈਸਾ ਰੱਖਦੇ ਨਹੀਂ ਸੀ ਕੁਛ ਵੀ ਕੋਈ, ਬਿਲਕੁਲ ਨਹੀਂ ਰੱਖਦੇ।
ਹੂੰ
ਉਹਦੇ ਜਿਹੜੇ ਨਾਲ ਸੇਵਾਦਾਰ ਸੀਗੇ ਉਹਨਾਂ ਨੂੰ ਕਹਿੰਦਾ ਵੀ ਇਹਨੂੰ ਬਾਬੇ ਨੂੰ ਪੰਜ ਸੌ ਰੁਪਈਆ ਦੇ ਦਿਓ, ਕਹਿੰਦਾ ਸਿੰਘ ਨੂੰ, ਵੀ ਪਿੰਡ ਚੱਲਿਆ।
ਅੱਛਾ ਜੀ। ਹੂੰ
ਤੇ ਚਲੋ ਉਹਨਾਂ ਸਮੇਂ ਦੇ ਪੰਜ ਸੌ ਰੁਪਈਆ ਅੱਜ ਦਾ ਦਸ ਹਜ਼ਾਰ ਵਰਗਾ ਸੀਗਾ।
ਹੂੰ
ਉਹਨਾਂ ਸਮੇਂ ਮੈਨੂੰ ਪੰਜ ਸੌ ਰੁਪਈਆ ਦਿੱਤਾ। ਮੈਂ ਹਫ਼ਤਾ ਕੁ ਪਿੰਡ ਲਾਇਆ, ਪੰਜ ਚਾਰ ਦਿਨ ਲਾਏ, ਮੇਰਾ ਮਨ ਨਹੀਂ ਲੱਗਿਆ।
ਹੂੰ ਅੱਛਾ ਜੀ।
ਮੈਂ ਸੋਚਿਆ ਮਨਾ ਮੈਂ ਉੱਥੇ ਹੀ ਜਾਣਾ। ਮੈਂ ਫੇਰ ਆਖਿਆ ਮਹਾਂ ਜੀ ਮੈਂ ਜਾ ਰਿਹਾ।
ਹੂੰ
ਕਹਿੰਦੇ ਨਹੀਂ ਜਾਣਾ, ਤੂੰ ਇੱਥੇ ਰਹਿ। ਮਹਾਂ ਜੀ ਮੈਂ ਦੇਖ ਤੁਹਾਡੀ ਸਹਿਮਤੀ ਨਾਲ ਭੇਜ ਦੋਗੇ ਵਧੀਆ ਗੱਲ ਹੈ, ਨਹੀਂ ਮੈਂ ਚੋਰੀ ਜਾਊਂਗਾ,
ਹੂੰ ਹੂੰ
ਰਹਿਣਾ ਮੈਂ ਹੈ ਨਹੀਂ ਗਾ, ਮੈਂ ਜਾਣਾ ਹੈ।
ਜੀ। ਵਿਆਹ ਕਰਾਇਆ ਨਹੀਂ ਤੁਸੀਂ?
ਨਹੀਂ ਮੈਂ ਵਿਆਹ ਨਹੀਂ ਕਰਾਇਆ ਜੀ।
ਜੀ।
ਉੱਥੇ ਮੈਨੂੰ ਰਿਸ਼ਤੇ ਵਾਲੇ ਬਥੇਰੇ ਸੱਜਣ ਮਿੱਤਰਾਂ ਨੇ ਕਿਹਾ, ਜਦ ਮੈਂ ਨੌਕਰੀ ਤੇ ਲੱਗ ਗਿਆ ਕਿ ਤੂੰ ਰਿਸ਼ਤਾ ਲੈ ਲੈ। ਮੈਂ ਨਹੀਂ ਲੈਣਾ ਜੀ।
ਹੂੰ
ਮੈਂ ਜਦ ਪਹਿਲਾਂ ਨਹੀਂ ਲਿਆ, ਹੁਣ ਵੀ ਨਹੀਂ ਲੈਣਾ।
ਹੂੰ
ਕਹਿੰਦੇ ਹੁਣ ਤੂੰ ਨੌਕਰੀ ਕਰਦਾ, ਪਹਿਲਾਂ ਤਾਂ ਬੇਰੁਜ਼ਗਾਰ ਸੀਗਾ। ਮੈਂ ਨਹੀਂ ਮੈਂ ਲੈਣਾ ਹੀ ਨਹੀਂ ਜੀ।
ਹੂੰ ਮਤਲਬ ਗੁਰੂ ਘਰ ਨੂੰ ਸਮਰਪਿਤ ਸੀ।
ਬਿਲਕੁਲ ਜੀ।
ਜੀ।
ਫੇਰ ਕੁਛ ਸਮਾਂ ਪਾ ਕੇ ਮੈਂ ਉੱਥੇ ਫੇਰ ਚਲਿਆ ਗਿਆ। ਮੈਂ ਬਾਬਾ ਜੀ ਨੂੰ ਜਾ ਕੇ ਫਤਿਹ ਬੁਲਾਈ, ਪੈਰੀਂ ਹੱਥ ਲਾਏ ਬਾਬਾ ਜੀ ਦੇ, ਮਾਂ ਬਾਬਾ ਜੀ ਵਾਹਿ ਖਾਲਸਾ ਫਤਿਹ। ਕਹਿੰਦੇ ਆ ਗਿਆ ਗੁਰਮੁਖਾ? ਮੈਂ ਹਾਂ ਜੀ।
ਹੂੰ।
ਕਹਿੰਦੇ ਠੀਕ ਹੈ। ਸਤਵੰਜਾ ਨੰਬਰ ਸਾਡਾ ਗੁਰੂ ਰਾਮਦਾਸ ਸਰਾਂ 'ਚ ਕਮਰਾ ਸੀਗਾ।
ਹੂੰ।
ਕਹਿੰਦੇ ਉਹ ਫਿਰ ਚਾਬੀ ਲੈ ਲਾ ਉਹਦੇ ਕਮਰੇ ਦੀ, ਚਲੇ ਜਾਓ ਉੱਥੇ ਹੀ, ਸੇਵਾ ਕਰੋ, ਸੇਵਾ ਕਰਕੇ ਉੱਥੇ ਜਾ ਕੇ ਸੌ ਜਾਇਆ ਕਰੋ।
ਹੂੰ। ਹੂੰ।
ਮੈਂ ਫਿਰ ਮੈਨੂੰ ਦਫ਼ਤਰ ਅਕਾਲੀ ਦਲ ਦੇ ਲੈ ਗਏ ਕੁਛ ਸਮੇਂ ਬਾਅਦ।
ਹੂੰ।
ਮੈਂ ਲੰਗਰ 'ਚ ਮੈਨੂੰ ਦਫ਼ਤਰ ਅਕਾਲੀ ਦਲ ਵਾਲੇ ਲੈ ਆਏ, ਕਹਿੰਦੇ ਵੀ ਤੇਰੀ ਇੱਥੇ ਲੋੜ ਹੈ।
ਹੂੰ।
ਮੈਂ ਕਿਹਾ ਚਲੋ ਜੀ ਤੁਹਾਡੀ ਮਰਜ਼ੀ, ਮੈਂ ਤਾਂ ਸੇਵਾ ਹੀ ਕਰਨੀ ਹੈ ਬਾਬਾ, ਮੈਂ ਬੰਨ ਕੇ ਨਹੀਂ ਰਹਿਣਾ, ਮੈਂ ਆਜ਼ਾਦ ਹੋ ਕੇ ਸੇਵਾ ਕਰਨੀ ਹੈ।
ਹੂੰ। ਜੀ। ਹੂੰ।
ਕਹਿੰਦੇ ਕੋਈ ਗੱਲ ਨਹੀਂ, ਜਿਵੇਂ ਤੇਰਾ ਦਿਲ ਕਰੇਗਾ ਉਵੇਂ ਸੇਵਾ ਕਰੀ ਜਾਈਂ।
ਜੀ।
ਮੈਂ ਸੇਵਾ ਕਰਦਾ ਰਿਹਾ ਅਕਾਲੀ ਦਲ ਦੇ ਦਫ਼ਤਰ, ਚਾਹ ਪਾਣੀ ਛਕਾਉਣਾ, ਪ੍ਰਸ਼ਾਦਾ ਪਾਣੀ ਛਕਾਉਣਾ ਆਏ ਗਏ ਨੂੰ ਲੰਗਰ ਚੋਂ ਲਿਆ ਲਿਆ ਕੇ।
ਹੂੰ।
ਤੇ ਕੁਛ ਸਮਾਂ ਫੇਰ ਲੰਘਿਆ, ਮੈਨੂੰ ਕਹਿੰਦੇ ਤੇਰੀ ਲੋੜ ਹੈ ਸੰਤ ਲੌਂਗੋਵਾਲ ਕੋਲ ਚੱਲ।
ਹੂੰ।
ਮੈਂ ਬਾਬੇ ਮੈਨੂੰ ਹੋਰ ਦੀ ਬੰਨਣ ਲੱਗੇ ਹੋ, ਇਹ ਕੰਮ ਨਾ ਤੁਸੀਂ ਕਰੋ, ਮੈਨੂੰ ਸੇਵਾ ਕਰ ਦਿਓ ਇੱਥੇ ਠੀਕ ਹੈ।
ਹੂੰ। ਹੂੰ।
ਸੰਤਾਂ ਕੋਲੇ ਮੈਨੂੰ ਬੰਨਾਗਿਰੀ ਕਰਨੀ ਪਊਗੀ।
ਹੂੰ।
ਕਹਿੰਦੇ ਨਹੀਂ ਤੂੰ ਆਜ਼ਾਦ ਹੋਏਗਾ, ਤੂੰ ਸੇਵਾ ਕਰਨੀ ਤਾਂ ਸੇਵਾ ਉੱਥੇ ਪ੍ਰਸ਼ਾਦਾ ਆਇਆ ਗਿਆ ਨੂੰ ਤਰ ਜਦੋਂ ਮੋਰਚਾ ਚੱਲਦਾ ਹੈ, ਸਿੰਘ ਜਥੇਦਾਰ ਆਉਂਦੇ ਨੇ ਮਿਲਣ ਗਿਲਣ ਬਾਬਾ ਜੀ ਨੂੰ, ਉਹਨਾਂ ਨੂੰ ਆਇਆ ਗਿਆ ਨੂੰ ਪ੍ਰਸ਼ਾਦਾ ਪਾਣੀ ਛਕਾਉਣਾ, ਚਾਹ ਛਕਾਉਣੀ ਹੈ, ਹੋਰ ਕੁਛ ਨਹੀਂ ਕਰਨਾ।
ਹੂੰ। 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 ਹੂੰ।
ਜਦੋਂ ਤੇਰਾ ਦਿਲ ਕਰੇਗਾ ਘੁੰਮ ਫਿਰ ਨੂੰ ਕਿਤੇ ਦਰਸ਼ਨ ਮੇਲੇ ਕਰਨ ਨੂੰ ਆਸੇ ਪਾਸੇ ਜਿੱਥੇ ਮਰਜ਼ੀ ਚੱਲ ਜਾਇਆ ਕਰੀ, ਨਾਲ ਦਿਆਂ ਦੱਸ ਦਿਆ ਕਰੀ ਮੈਂ ਚੱਲਿਆ।
ਹਾਂਜੀ। ਜੀ।
ਮੈਂ ਠੀਕ ਹੈ ਜੀ, ਪੱਕਾ? ਮਾਂ ਕਹਿੰਦੇ ਹਾਂ ਜੀ ਪੱਕਾ। ਉਹ ਸਮਾਂ ਮੈਂ ਉੱਥੇ ਚਲੋ ਇਤਨੀ ਸੇਵਾ ਕਰਦਾ ਰਿਹਾ। ਆਹ ਸਮਾਂ ਆ ਗਿਆ, ਇੱਕ ਜੂਨ ਆ ਗਈ।
ਹੂੰ।
ਇੱਕ ਜੂਨ ਨੂੰ ਦਰਬਾਰ ਸਾਹਿਬ ਜਿਹੜੇ ਲੰਗਰ ਨਹੀਂ ਹੈਗਾ ਦਰਬਾਰ ਸਾਹਿਬ ਮੇਨ, ਲੰਗਰ ਦੇ ਉੱਤੇ ਮੋਰਚਾ ਲੱਗਿਆ ਸੀ ਸਿੰਘਾਂ ਦਾ।
ਹਾਂਜੀ। ਹੂੰ।
ਇੱਧਰ ਆਪਣੇ ਗੁਰੂ ਨਾਨਕ ਵਾਸਤੇ ਮੋਰਚਾ ਲੱਗਿਆ ਸੀਗਾ।
ਜੀ।
ਸੀ ਆਰ ਪੀ ਦਾ ਮੋਰਚਾ ਸੀਗਾ ਲੋਕਾਂ ਦੇ ਕੋਠਿਆਂ ਤੇ।
ਅੱਛਾ ਜੀ।
ਤੇ ਉਧਰੋਂ ਸੀ ਆਰ ਪੀ ਨੇ ਪਹਿਲਾਂ ਗੋਲੀ ਚਲਾਈ ਆਪਣੇ ਸਿੰਘਾਂ ਤੇ, ਪਰ ਉੱਥੋਂ ਉਸ ਟਾਈਮ ਤੇ ਥੋੜ੍ਹਾ ਜਿਹਾ ਨੁਕਸਾਨ ਹੋਇਆ ਤੇ ਇੰਨਾ ਜ਼ਿਆਦਾ ਨਹੀਂ ਹੋਇਆ, ਮਹਾਰਾਜ ਦੀ ਕਿਰਪਾ ਰਹੀ, ਬਚਾ ਰਿਹਾ।
ਹੂੰ। ਹੂੰ।
ਅੱਗੋਂ ਜਦੋਂ ਨਾ ਹਟੇ ਸੀ ਆਰ ਪੀ ਵਾਲੇ ਆਪਣੇ ਸਿੰਘਾਂ ਨੇ ਫਿਰ ਸ਼ੁਰੂ ਕਰਤਾ, ਗੋਲੀ ਚੱਲਦੀ ਰਹੀ।
ਹੂੰ।
ਇੱਕ ਜੂਨ ਤੋਂ ਇੱਕ ਦੁਪਹਿਰ ਇੱਕ ਵਜੇ ਗੋਲੀ ਸ਼ੁਰੂ ਹੋਈ ਹੈ, ਚੱਲਦੀ ਰਹੀ, ਕਦੇ ਰੁਕ ਰੁਕ ਕੇ ਚੱਲਦੀ ਰਹੀ, ਕਦੇ ਚੱਲ ਵੀ, ਕਦੇ ਰੁਕ ਗਈ, ਕਦੇ ਚੱਲ ਵੀ, ਕਦੇ ਰੁਕ ਗਈ, ਇਤਨੀ ਚੱਲਦੀ ਰਹੀ।
ਜੀ। ਹੂੰ।
ਚਾਰ ਜੂਨ ਤੱਕ ਚੱਲਦੀ ਰਹੀ, ਜਾਂ ਤਿੰਨ ਤੱਕ।
ਤੁਸੀਂ ਕਿੱਥੇ ਸੀ ਉਦੋਂ?
ਮੈਂ ਉਦੋਂ ਆਪਣੇ ਸਮੁੰਦਰੀ ਹਾਲ 'ਚ ਸੀਗਾ ਜੀ, ਤੇਜਾ ਸਿੰਘ ਸਮੁੰਦਰੀ ਹਾਲ 'ਚ, ਸੰਤ ਲੌਂਗੋਵਾਲ ਕੋਲੇ।
ਜੀ। ਜੀ।
ਤੇ ਜਦੋਂ ਇਹ ਸਾਨੂੰ ਫਿਰ ਸਮਾਂ ਪੈਂਦਾ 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 ਪੈ ਗਿਆ, ਤਿੰਨ ਜੂਨ ਨੂੰ ਨਾ ਕਰਫਿਊ ਲਾ ਤਾ ਸਵੇਰੇ, ਕਰਫਿਊ ਲਾ ਤਾ ਤੇ ਅਸੀਂ ਕਿਹਾ ਵੀ ਇਹ ਤਾਂ ਕੰਮ ਖਰਾਬ ਹੋ ਗਿਆ, ਕਰਫਿਊ ਲੱਗ ਗਿਆ।
ਜੀ। ਹੂੰ।
ਚਲੋ ਅਸੀਂ ਸੋਚਿਆ ਜੋ ਰੱਬ ਨੂੰ ਭਾਏਗਾ ਠੀਕ ਹੈ। ਇਹਨਾਂ ਨੇ ਫਿਰ ਮੁੜ ਕੇ ਦੁਪਹਿਰ ਨੂੰ ਦੋ ਘੰਟੇ ਲਈ ਕਰਫਿਊ ਢਿੱਲ ਦੇ ਦਿੱਤੀ, ਤਿੰਨ ਤਰੀਕ ਦੀ ਗੱਲ ਹੈ, ਤਿੰਨ ਜੂਨ ਦੀ।
ਜੀ। ਹੂੰ।
ਤੇ ਮੈਂ ਸੋਚਿਆ ਮਹਾਂ ਗੁਰੂ ਅਰਜਨ ਦੇਵ ਦਾ ਸ਼ਹੀਦੀ ਦਿਹਾੜਾ ਹੈ, ਮੈਂ ਗੁਰਦੁਆਰਾ ਰਾਮਸਰ ਕੇ ਉਹਨਾਂ ਦਰਸ਼ਨ ਕਰ ਆਈਏ।
ਹੂੰ।
ਮੈਂ ਕਿਸੇ ਨੂੰ ਦੱਸਿਆ ਨਹੀਂ, ਮੈਂ ਚੁੱਪ ਕਰਕੇ ਇਕੱਲਾ ਹੀ ਚਲਿਆ ਗਿਆ।
ਅੱਛਾ।
ਜਦੋਂ ਮੈਂ ਵਾਪਸ ਆਇਆ, ਮੇਰਾ ਉਹਨਾਂ ਨੂੰ ਪਤਾ ਲੱਗਾ ਕਿ ਕਿੱਥੋਂ ਆਇਆ। ਮੇਰੇ ਨਾਲ ਦੇ ਸਿੰਘ ਪੁੱਛਣ ਲੱਗੇ ਕਿੱਥੋਂ ਆਇਆ? ਮੈਂ ਮੈਂ ਗੁਰੂ ਅਰਜਨ ਦੇਵ ਦਾ ਸ਼ਹੀਦੀ ਦਿਹਾੜੇ ਤੇ ਦਰਸ਼ਨ ਕਰਕੇ ਆਇਆ।
ਹੂੰ।
ਕਹਿੰਦੇ ਤੈਨੂੰ ਦਰਸ਼ਨਾਂ ਦੀ ਪਈ ਆ ਵੀ ਹਾਲਾਤ ਤਾਂ ਕੀ ਬਣੇ ਪਏ ਆ।
ਹੂੰ।
ਮੈਂ ਕਿਹਾ ਜੇ ਜੋ ਰੱਬ ਨੂੰ ਪਾਏਗਾ ਉਹੀ ਹੋਏਗਾ, ਜੋ ਰੱਬ ਨੂੰ ਮਨਜ਼ੂਰ ਹੋਏਗਾ ਉਹੀ ਹੋਏਗਾ, ਆਪਣੇ ਕਹਿਣ ਨਾਲ ਕੁਛ ਨਹੀਂ ਹੋਣਾ।
ਜੀ। ਹਾਂਜੀ।
ਜੇ ਰੱਬ ਨੂੰ ਰੱਬ ਨੇ ਲਿਜਾਣਾ ਆਪਾਂ ਨੂੰ ਅੰਦਰ ਬੈਠਣ ਨੂੰ ਵੀ ਲੈ ਜਾਣਾ।
ਜੀ।
ਸਾਡੇ ਨਾਲ ਦੇ ਸਿੰਘ ਸ਼ਹੀਦ ਹੋ ਗਏ, ਫਿਰ ਕਿਹੜੀ ਗੱਲ ਹੈ ਇਹਦੇ 'ਚ? ਜੇ ਆਪਾਂ ਵੀ ਸ਼ਹੀਦ ਹੋ ਜਾਵਾਂਗੇ, ਕਿਹੜੀ ਗੱਲ ਹੈ ਇਹਦੇ 'ਚ?
ਹੂੰ ਬਿਲਕੁਲ ਜੀ।
ਕਹਿੰਦੇ ਚੱਲ ਤੈਨੂੰ ਨਹੀਂ ਕੁਝ ਨਹੀਂ ਕਹਿ ਸਕਦੇ, ਤੇ ਤਾਂ ਮੌਤ ਚੱਕੀ ਫਿਰਦੀ ਹੈ।
ਹੂੰ।
ਮਾਂ ਜੀ ਤੁਹਾਡੀ ਮਰਜ਼ੀ, ਜੋ ਮਰਜ਼ੀ ਕਹਿ ਲਓ ਨਾ ਕਹਿ ਲਓ, ਮੈਂ ਦਰਸ਼ਨ ਕਰਨ ਗਿਆ।
ਕਿੰਨੇ ਬੰਦੇ ਤੁਸੀਂ ਉਸ ਹਾਲ ਦੇ ਵਿੱਚ?
ਉਦੋਂ ਅਸੀਂ ਪੱਚੀ ਤੀਹ ਬੰਦੇ ਸੀ ਤਕਰੀਬਨ ਉੱਥੇ ਜੀ ਉਸ ਸਮੇਂ ਦੇ।
ਹੂੰ। ਹੂੰ।
ਚਲੋ ਜੀ ਸਮਾਂ ਆ ਗਿਆ, ਪੰਜ ਦੀ ਰਾਤ ਆ ਗਈ। ਪੰਜ ਦੀ ਰਾਤ ਨੂੰ ਸਾਨੂੰ ਉਹਨੇ ਉੱਤੋਂ ਲਾਹ ਲਿਆ, ਸੱਦਾ ਦਿੱਤਾ, ਮਿਲਟਰੀ ਆਈ ਹੈ ਵੀ ਥੱਲੇ ਆ ਜਾਓ ਸਾਰੇ।
ਹੂੰ। ਅੱਛਾ ਜੀ।
ਸੰਤ ਲੌਂਗੋਵਾਲ ਨੂੰ ਵੱਖਰਾ ਕਰ ਲਿਆ ਸਾਨੂੰ, ਜਿਹੜੇ ਜਿੰਨੀ ਸੰਗਤ ਸੀ ਬਾਕੀ ਉਹ ਰੋਲੇ ਪਹਿਲੇ ਕੋਈ ਬਸ ਸੰਗਤ ਦੇ ਵਿੱਚ ਬੈਠੀ ਉਦੋਂ ਦਸ ਵੀਹ ਬੰਦੇ ਸੰਗਤ ਦੇ ਵੀ ਹੋਣੇ ਉਸ ਟਾਈਮ ਤੇ ਸਾਡੇ ਕੋਲੇ ਸੰਤਾਂ ਨੂੰ ਮਿਲਣ ਵਾਲੇ।
ਹੂੰ। ਜੀ। ਹੂੰ। ਹੂੰ।
ਤੇ ਉਹਨਾਂ ਨੂੰ ਸਾਨੂੰ ਲਾਹ ਕੇ ਗੁਰਾਂ ਦਾ ਸਰਾਂ ਚ ਲੈ ਗਏ। ਗੁਰਾਂ ਦਾ ਸਰਾਂ 'ਚ ਜਿਹੜਾ ਵਿਚਾਲੇ ਵਿਹੜਾ ਹੈ, ਸਾਨੂੰ ਕਹਿੰਦੇ ਇੱਥੇ ਬਹਿ ਜਾਓ।
ਹੂੰ। ਸੰਤ ਲੌਂਗੋਵਾਲ ਨੂੰ ਸਾਈਡ ਤੇ ਲੈ ਗਏ।
ਸੰਤ ਲੌਂਗੋਵਾਲ ਨੂੰ ਸਾਨੂੰ ਪਤਾ ਹੀ ਕਿੱਧਰ ਲੈ ਗਏ ਮੁੜ ਕੇ, ਸਾਨੂੰ ਨਹੀਂ ਪਤਾ ਲੱਗਿਆ। ਐਵੇਂ ਅਸੀਂ ਝੂਠ ਬੋਲੀਏ ਵੀ ਸੰਤ ਲੌਂਗੋਵਾਲ ਆ ਇੱਧਰ ਗਏ ਇੱਧਰ ਗਏ, ਸਾਨੂੰ ਉਹਦੇ ਬਾਰੇ ਕੋਈ ਜਾਣਕਾਰੀ ਨਹੀਂ।
ਹੂੰ।
ਹਾਂਜੀ, ਸਾਨੂੰ ਜਦ ਵੱਖਰਾ ਕਰ ਲਿਆ, ਉੱਥੇ ਸਰਾਂ 'ਚ ਜਾ ਕੇ ਬਿਠਾਤਾ। ਸਰਾਂ 'ਚ ਬਹੁਤ ਸੰਗਤ ਸੀ, ਬਹੁਤ ਜ਼ਿਆਦਾ ਹੱਦੋਂ ਵੱਧ ਚੀਕਾਂ ਰੌਲੀ ਪੈ ਰਹੀ ਸੀਗੀ, ਬੱਚੇ ਰੋ ਰਹੇ ਸੀ ਨਿੱਕੇ ਨਿੱਕੇ, ਮਾਈਆਂ ਵਿਚਾਰੀਆਂ ਰੋ ਰਹੀਆਂ, ਕਿਉਂ ਚਾਰ ਚੁਫੇਰੋਂ ਗੋਲੀ ਚੱਲ ਰਹੀ ਸੀ।
ਹੂੰ। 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 ਹੂੰ।
ਸਾਨੂੰ ਉੱਥੇ ਆ ਕੇ ਜਦ ਬਿਠਾ ਲਿਆ ਤੇ ਸਾਨੂੰ ਅੱਜ ਪੰਜ ਸੱਤ ਮਿੰਟ ਬੈਠਿਆਂ ਨੂੰ ਚਾਰ ਚੁਫੇਰੋਂ ਬਾਛੜ ਆ ਗਈਆਂ ਗੋਲੀਆਂ ਦੀਆਂ।
ਅੱਛਾ।
ਤੇ ਗੁਰਚਰਨ ਸਿੰਘ ਤੇ ਬੱਗਾ ਸਿੰਘ ਮੈਂਬਰ ਸ਼੍ਰੋਮਣੀ ਕਮੇਟੀ ਤੇ ਨਛੱਤਰ ਸਿੰਘ ਤੇ ਸਾਡੇ ਮੌਕੇ ਤੇ ਉਸੇ ਸ਼ਹੀਦ ਹੋ ਗਏ ਨੇ।
ਹੂੰ। ਅੱਛਾ ਜੀ।
ਫਿਰ ਸੁਖਦੇਵ ਸਿੰਘ ਬੱਬਰ ਨੇ ਕਿਹਾ, ਉੱਥੇ ਡੀਐਸਪੀ ਬਾਜਵਾ ਫਿਰਦਾ ਸੀਗਾ।
ਹੂੰ।
ਸੁਖਦੇਵ ਸਿੰਘ ਬੱਬਰ ਨੇ ਕਿਹਾ, ਕਹਿੰਦਾ ਜੀ ਸਾਡਾ ਇਹ ਸਿੰਘ ਰਿਸ਼ਤੇਦਾਰ ਸਾਡਾ ਮੇਰਾ ਭਣੋਈਆ ਲੱਗਦਾ ਹੈ, ਜੇ ਤੁਸੀਂ ਕਹੋ ਮੈਂ ਇੱਥੇ ਪੱਗ ਪਾ ਦੇਵਾਂ।
ਹੂੰ। ਹੂੰ। ਸ਼ਹੀਦ ਹੋਇਆ ਪਿਆ ਸੀ ਜੀ।
ਹਾਂ, ਸ਼ਹੀਦ ਹੋਇਆ ਪਿਆ ਸੀ ਉਹ ਤਾਂ, ਤਿੰਨੇ ਸ਼ਹੀਦ ਹੋ ਗਏ, ਮੌਕੇ ਤੇ ਸ਼ਹੀਦ ਹੋ ਗਏ ਸੀ ਉਹ ਤਾਂ।
ਹੂੰ।
ਉਹ ਟਾਈਮ ਸ਼ਹੀਦ ਤਾਂ ਹੋਰ ਵੀ ਬਹੁਤ ਹੋਏ ਸੀਗੇ, ਪਰ ਤਿੰਨ ਸਾਡੇ ਜਾਣ ਪਛਾਣ ਵਾਲੇ ਬੰਦੇ ਸੀਗੇ, ਬਿਲਕੁਲ ਨੇੜੇ ਸੀ ਸਾਡੇ, ਕਿਉਂ ਅਸੀਂ ਇਕੱਠੇ ਰਹਿੰਦੇ ਸੀ, ਰਹਿੰਦੇ ਸਾਡੀ ਰਿਹਾਇਸ਼ ਉੱਥੇ, ਰਹਿਣਾ ਬਹਿਣਾ ਸਾਡਾ ਰੋਟੀ ਪਾਣੀ ਇਕੱਠਾ।
ਹੂੰ। ਬਿਲਕੁਲ ਨੇੜੇ ਤੁਹਾਡੇ। ਹੂੰ। ਮੰਨ ਲਓ ਉਹਨਾਂ ਦੇ ਗੋਲੀਆਂ ਵੱਜਦੀਆਂ ਤੁਸੀਂ ਦੇਖੀਆਂ।
ਹਾਂ, ਇਹ ਅੱਖੀਂ ਵੇਖੀਆਂ ਜੀ ਅਸੀਂ।
ਹੂੰ।
ਤੇ ਉਹ ਮੌਕੇ ਤੇ ਸ਼ਹੀਦ ਹੋ ਗਏ। ਮੈਂ ਉੱਥੇ ਮੇਰੇ ਆਹ ਇੱਥੇ ਵੱਜੀ ਹੈ, ਆਹ ਬਾਂਹ ਟੁੱਟੀ ਹੈ ਮੇਰੀ ਤੋਂ ਤਾਂ ਨਹੀਂ ਜਾਂਦੀ ਜੀ, ਆਹ ਮੇਰਾ ਸਾਰਾ ਜਬਾੜਾ ਫਟਿਆ ਹੈ, ਆਹ ਇਹ ਹਾਂ ਗੋਲੀ ਵੱਜੀ ਹੈ ਜੀ।
ਹੂੰ। ਅੱਛਾ ਜੀ। ਅੱਛਾ, ਇੱਥੇ ਗੋਲੀ ਵੱਜੀ ਸੀ। ਹੂੰ।
ਤੇ ਮੈਂ ਵੀ ਡਿੱਗ ਪਿਆ। ਮੈਂ ਵੇਖਦੇ ਹਾਂ ਸਾਹਮਣੇ ਬੱਚੇ ਸ਼ਹੀਦ ਹੁੰਦੇ ਉੱਥੇ, ਕਾਫੀ ਸ਼ਹੀਦ ਹੋਏ ਸਿੰਘ, ਆਹ ਲਾਸ਼ਾਂ ਦੇ ਪੂਰੇ ਢੇਰ ਲੱਗ ਗਏ ਸਰਾਂ 'ਚ।
ਹੂੰ।
ਤੇ ਮੈਨੂੰ ਮੇਰੇ ਨਾਲ ਦਿਆਂ ਤੇ ਮੇਰੇ ਉਹਨਾਂ ਨੇ ਨਾਲ ਦੇ ਸਿੰਘਾਂ ਨੂੰ ਪਤਾ ਲੱਗ ਗਿਆ ਮੇਰਾ ਵੀ ਉਹ ਜ਼ਖਮੀਆਂ 'ਚ ਪਿਆ ਹੈ।
ਹੂੰ। ਹੂੰ।
ਤੇ ਉਹ ਉਦੋਂ ਉਹਨੂੰ ਹੱਥ ਨਹੀਂ ਪਾ ਸਕੇ ਉਹ।
ਹੂੰ।
ਇਤਨੇ ਮੈਨੂੰ ਥੋੜ੍ਹੇ ਸਮੇਂ ਬਾਅਦ ਗੱਡੀ ਜਦੋਂ ਆਈ ਉਹਦੀ ਲਾਸ਼ਾਂ ਵਾਲੀ, ਉਹਨੇ ਲਾਸ਼ਾਂ ਦੇ ਵਿੱਚ ਮੈਨੂੰ ਚੱਕ ਕੇ ਲੱਦ ਲਿਆ ਉਹਨਾਂ ਨੇ, ਮੈਨੂੰ ਵਿੱਚ ਲੱਦ ਲਿਆ ਉਹਨਾਂ ਨੇ।
ਹੂੰ। ਸੋਨੂੰ ਵੀ ਵਿੱਚ ਲੱਗਦਾ। ਹੂੰ।
ਮੱਘਰ ਸਿੰਘ, ਇੱਕ ਆਤਰ ਸਿੰਘ ਵਾਲਾ ਮੱਘਰ ਸਿੰਘ ਸੀਗਾ, ਇੱਕ ਸੁਖਦੇਵ ਸਿੰਘ ਬੱਲਰਿਆਂ ਵਾਲਾ, ਇਹਨਾਂ ਨੇ ਰੌਲਾ ਪਾਇਆ ਡੀਐਸਪੀ ਬਾਜਵੇ ਨੂੰ, ਕਿਹਾ ਜੀ ਉਹ ਬੰਦਾ ਸਾਡਾ ਜਿੰਦਾ ਹੈ, ਉਹ ਲਾਸ਼ਾਂ 'ਤੇ ਲੱਦ ਲਿਆ।
ਹੂੰ। ਹੂੰ।
ਕਹਿੰਦੇ ਤੁਹਾਡੇ ਕੋਲ ਕੀ ਸਬੂਤ ਹੈ ਕਿ ਜਿੰਦਾ? ਕਹਿੰਦਾ ਹਾਂ ਜੀ, ਤੜਫ ਰਿਹਾ ਜਿੰਦਾ ਬੰਦਾ।
ਹੂੰ।
ਕਹਿੰਦੇ ਚਲੋ ਜੇ ਤੁਹਾਡਾ ਬੰਦਾ ਤੁਸੀਂ ਜਾਣਦੇ ਹੋ? ਕਹਿੰਦੇ ਹਾਂ ਜੀ, ਸਾਡੇ ਨਾਲ ਦਾ ਸਿੰਘ ਹੈ।
ਹੂੰ।
ਕਹਿੰਦੇ ਕੱਢ ਲਓ ਬਾਹਰ।
ਹੂੰ।
ਹੁਣ ਮੈਨੂੰ ਲਾਸ਼ਾਂ ਦੇ ਚੋਂ ਕੱਢ ਕੇ ਉਹਨਾਂ ਨੇ ਆਪਣੀ ਗੋਦੀ 'ਚ ਪਾ ਲਿਆ ਮੱਘਰ ਸਿੰਘ ਨੇ, ਤੇ ਸੁਖਦੇਵ ਸਿੰਘ ਨੇ ਮੇਰੇ ਪੱਟੀਆਂ ਬੰਨ੍ਹਤੀਆਂ।
ਹੂੰ। ਹੂੰ।
ਉਸ ਤੋਂ ਬਾਅਦ ਮੈਨੂੰ ਉਹਨਾਂ ਨੇ ਜ਼ਖਮੀਆਂ 'ਚ ਲਾਤਾ।
ਹੂੰ।
ਜ਼ਖਮੀ ਲੱਦਣ ਤੋਂ ਬਾਅਦ ਮੈਨੂੰ ਉੱਥੇ ਉਹ 'ਚ ਲੈ ਗਏ ਗੁਰੂ ਤੇਗ ਬਹਾਦਰ ਹਸਪਤਾਲ 'ਚ।
ਜੀ।
ਉੱਥੇ ਮੈਨੂੰ ਚਾ- ਚਾਰ ਪੰਜ ਦਿਨਾਂ ਬਾਅਦ ਮੈਨੂੰ ਹੋਸ਼ ਆ ਗਈ।
ਹੂੰ।
ਇੱਕ ਸਾਡੇ ਸਿਰਹਾਣੇ ਵਾਲਾ, ਇੱਕ ਪੈਨਾਂ ਵਾਲਾ, ਮਿਲਟਰੀ ਵਾਲਾ ਸੀ ਉੱਥੇ।
ਅੱਛਾ ਜੀ।
ਹਰ ਇੱਕ ਦੇ, ਹਰ ਇੱਕ ਜਿੰਨੇ ਵੀ ਉੱਥੇ ਮਰੀਜ਼ ਸੀਗੇ, ਹਰ ਇੱਕ ਦੇ ਇੱਕ ਪੈਰੀਂ, ਇੱਕ ਸਿਰਹਾਣੇ।
ਹੂੰ।
ਫਿਰ ਅਸੀਂ ਜੇ ਪਾਣੀ ਮੰਗੀਏ, ਮਾੜਾ ਮਾੜਾ ਜਦ ਹੋਸ਼ ਆਈ ਤਾਂ ਪਾਣੀ ਮੰਗੀਏ, ਆਪਕੋ ਬਿੰਡਰੀ ਵਾਲਾ ਪਾਣੀ ਪਿਲਾਏਗਾ, ਬਿੰਡਰੀ ਵਾਲਾ ਕੋ ਬੁਲਾਓ। ਮਿਲਟਰੀ ਵਾਲੇ ਇਹ ਸ਼ਬਦ ਵਰਤਦੇ ਸੀ, ਬਿੰਡਰੀ ਵਾਲਾ ਕਹਿੰਦੇ ਸੰਤ ਲੌਂਗਾ, ਸੰਤ ਜਰਨੈਲ ਸਿੰਘ ਉਹਨੂੰ, ਜਰਨੈਲ ਸਿੰਘ ਨੂੰ ਬਿੰਡਰੀ ਵਾਲਾ ਬੋਲਦੇ ਸੀ ਉਹ।
ਅੱਛਾ।
ਬਿੰਡਰੀ ਵਾਲਾ ਬੁਲਾਏਗਾ, ਬੁਲਾਓ ਆਪਕੋ, ਉਹ ਪਾਣੀ ਪਿਲਾਏਗਾ।
ਅੱਛਾ ਅੱਛਾ।
ਤੇ ਸਾਡੇ ਕੋਲ ਕੋਈ ਜਵਾਬ ਨਹੀਂ ਸੀਗਾ, ਅਸੀਂ ਚੁੱਪ ਸੀਗੇ, ਕਿਉਂ ਸਾਡੇ ਹਾਲਾਤ ਤਾਂ ਸਾਡੇ ਉਹੀ ਜਿਹੇ ਬਣੇ ਪਏ ਸੀ, ਸਾਡੇ ਆਵਾਜ਼ ਆਵਾਜ਼ ਤਾਂ ਸਾਡੀ ਨਿਕਲਦੀ ਨਹੀਂ ਸੀ ਚੰਗੀ ਤਰ੍ਹਾਂ।
ਫਸੇ ਸੀ ਜੀ। ਹੂੰ।
ਮੁੜ ਕੇ ਜਿਹੜੀ ਉੱਥੇ ਨਰਸਾਂ ਸੀ ਵਿਚਾਰੀਆਂ ਨਾ, ਨਰਸਾਂ ਨੇ ਸਾਡੇ ਮੂੰਹ 'ਚ ਦਲੀਆ ਪਾਉਣਾ ਚਮਚਿਆਂ ਨਾਲ, ਚਾਹ 'ਚ ਘੋਲ ਘੋਲ ਕੇ, ਹੋਰ ਤਾਂ ਕੁਝ ਖਾ ਨਹੀਂ ਸਕਦੇ ਸੀਗੇ।
ਹੂੰ। ਹੂੰ।
ਉਹਨਾਂ ਜਿਸ ਤਰ੍ਹਾਂ ਕੋਈ ਮਾਂ ਆਪਣੇ ਬੱਚੇ ਨੂੰ ਪਿਆਰ ਦਿੰਦੀ ਹੁੰਦੀ ਹੈ ਛੋਟੇ ਹੁੰਦੇ ਨੂੰ, ਇਸ ਤਰ੍ਹਾਂ ਸਾਨੂੰ ਉਹਨਾਂ ਬ- ਨਰਸਾਂ ਨੇ ਸਾਨੂੰ ਹਸਪਤਾਲ ਦੇ ਵਿੱਚ ਸਾਨੂੰ ਬਹੁਤ ਦੇਖਭਾਲ ਕੀਤੀ।
ਲੈ ਕੇ ਗਏ ਕੌਣ ਗਏ ਤੁਹਾਨੂੰ ਹਸਪਤਾਲ ਜੀ?
ਹਸਪਤਾਲ 'ਚ ਮਿਲਟਰੀ ਆ, ਉਹੀ ਲੈ ਗਈ ਫਿਰ, ਮਿਲਟਰੀ ਲੈ ਗਈ, ਮਿਲਟਰੀ ਲੈ ਗਈ ਸਾਨੂੰ।
ਆਪ ਹੀ ਲੈ ਮਿਲਟਰੀ ਲੈ ਗਏ ਸੀ। ਹੂੰ।
ਸਾਨੂੰ ਹੋਰ ਕੋਈ ਬੰਦਾ ਨਹੀਂ ਲੈ ਕੇ ਗਿਆ, ਪ੍ਰਾਈਵੇਟ ਬੰਦਾ ਨਹੀਂ ਲੈ ਕੇ ਗਿਆ, ਮਿਲਟਰੀ ਚੱਕ ਕੇ ਲੈ ਗਈ।
ਹੂੰ।
ਜਦੋਂ ਉਹਨੂੰ ਲਾਸ਼ਾਂ 'ਚ ਉਹ 'ਚ ਜ਼ਖਮੀ 'ਚ ਲਾਤਾ, ਉਸ ਤੋਂ ਬਾਅਦ ਸਾਨੂੰ ਉਹ ਜਿਹੜੀ ਗੱਡੀਆਂ ਜ਼ਖਮੀ ਦੀ ਭਰੀ ਸੀਗੀਆਂ, ਉਹਨਾਂ ਦੇ ਵਿੱਚ ਮੈਨੂੰ ਲੈ ਗਏ।
ਹੂੰ। ਹੂੰ। ਮਤਲਬ ਨਰਸਾਂ ਨੇ ਸੰਭਾਲ ਕੀਤੀ ਤੁਹਾਡੀ? ਹੋਰ ਹੋਰ ਵੀ ਮਿਲੇ ਤੁਹਾਨੂੰ ਕੋਈ ਉੱਥੇ ਸਾਂਭਣ ਵਾਲੇ?
ਨਰਸਾਂ ਨੇ ਸੰਭਾਲ ਕੀਤੀ। ਨਹੀਂ, ਉਸ ਟਾਈਮ ਤੇ ਸਾਨੂੰ ਕੋਈ ਨਹੀਂ ਮਿਲਿਆ, ਨਾ ਮਿਲਣ ਦਿੰਦੇ ਸੀ, ਮਿਲਣ ਵੀ ਨਹੀਂ ਦਿੰਦੇ ਸੀ।
ਹੂੰ।
ਜੇ ਕੋਈ ਮਿਲਣਾ ਚਾਹੁੰਦਾ ਤਾਂ ਮਿਲਣ ਵੀ ਨਹੀਂ ਦਿੰਦੇ ਸੀ।
ਹੂੰ।
ਉਸ ਟਾਈਮ ਤੇ ਮਿਲਟਰੀ ਦਾ ਨਾਂ ਉਹ ਸੀਗਾ।
ਹੂੰ।
ਮਿਲਟਰੀ ਸਾਨੂੰ ਪਾਣੀ ਨਹੀਂ ਮੰਗਣ ਦਿੰਦੇ ਸੀ, ਪਾਣੀ ਮੰਗਣ ਤਾਂ ਸਾਨੂੰ ਦਬਕੇ ਮਾਰਦੇ ਸੀ।
ਹੂੰ।
ਪਰ ਲੋੜ ਸੀ, ਗਰਮੀ ਸੀ, ਮੂੰਹ ਮੂੰਹ ਸੁੱਕਦਾ ਹੈਗਾ, ਪਾਣੀ ਦਾ ਮੰਗਣਾ ਸੀਗਾ।
ਹੂੰ।
ਫਿਰ ਨਰਸਾਂ ਵਿਚਾਰੀਆਂ ਸਾਨੂੰ ਪਾਣੀ ਪਾਉਂਦੀ ਮੂੰਹ 'ਚ।
ਹੂੰ। ਕਿੰਨੇ ਦਿਨ ਦਾਖਲ ਰਹੇ ਉੱਥੇ?
ਉਸ ਉੱਥੇ ਅਸੀਂ ਤਕਰੀਬਨ ਪੰਦਰਾਂ ਕੁ ਦਿਨ ਦਾਖਲ ਰਹੇ।
ਹੂੰ।
ਉਸ ਤੋਂ ਬਾਅਦ ਥੋੜ੍ਹਾ ਥੋੜ੍ਹਾ ਜਦੋਂ ਤੁਰਨ ਮਾੜਾ ਮੋਟਾ ਬੈਠਣ ਉੱਠਣ ਲੱਗ ਗਿਆ, ਤੁਰਨ ਫਿਰਨ ਲੱਗ ਗਿਆ, ਸਾਨੂੰ ਚੱਕ ਕੇ ਹਸਪਤਾਲ 'ਚ ਭੇਜਤਾ ਉੱਥੇ ਜੇਲ੍ਹ 'ਚ।
ਹੂੰ। ਹੂੰ।
ਹਸਪਤਾਲ ਹਸਪਤਾਲ ਜਿਹੜਾ ਵਿੱਚ ਜੇਲ੍ਹ ਵਿੱਚ ਹਸਪਤਾਲ ਹੁੰਦਾ ਹੈਗਾ, ਉਹਦੇ 'ਚ ਭੇਜਤਾ ਮੈਨੂੰ।
ਹੂੰ। ਅੱਛਾ ਜੀ।
ਉੱਥੇ ਮੈਨੂੰ ਕੁਦਰਤੀ ਮੇਰਾ ਮਨ ਮਿਹਰ ਪਾਲਣ ਵਾਲਾ ਬੰਦਾ ਇੱਕ ਜਰਨੈਲ ਸਿੰਘ ਸੀਗਾ, ਹੈ ਉਹਦੇ ਯੂਪੀ ਦਾ ਸੀਗਾ, ਸਰਦਾਰ ਸੀਗਾ, ਅੰਮ੍ਰਿਤ ਛਕਿਆ ਸੀ ਉਹਨੇ, ਉਹ ਸੇਵਾ ਕਰਦਾ ਹੁੰਦਾ ਉੱਥੇ ਲੰਗਰ 'ਚ।
ਹੂੰ। ਅੱਛਾ ਜੀ।
ਉਹ ਮੈਨੂੰ ਜਾਣਦਾ ਸੀ।
ਹੂੰ।
ਕਹਿੰਦਾ ਛੋਟਾ ਸਿਆ ਤੂੰ ਕਿੱਧਰ ਆ? ਮੈਂ ਕਿਹਾ ਜੀ ਦੇਖ ਲਾ ਉਹਦੇ।
ਹੂੰ।
ਕਹਿੰਦਾ ਤੇਰੇ ਤਾਂ ਹਾਲਾਤ ਹੀ ਬਹੁਤ ਮਾੜੇ ਆ। ਮਹਾਂ ਰੱਬ ਦੀ ਕਿਰਪਾ, ਕੋਈ ਗੱਲ ਨਹੀਂ, ਚੜ੍ਹਦੀ ਕਲਾ। ਤੇ ਚਲੋ ਉਹਨੇ ਮੇਰੇ ਰੋਜ਼ ਵਿਚਾਰਾ ਮੈਨੂੰ ਦਲੀਆ ਖਵਾਇਆ ਕਰੇ, ਉਹ ਵੀ ਉਹ ਤੋਂ ਲਿਆ ਕੇ ਲੰਗਰ ਚੋਂ, ਤੇ ਮੇਰੇ ਰੋਜ਼ ਖੂਨ ਸਾਫ਼ ਕਰਿਆ ਕਰੇ ਮਾੜਾ ਮੋਟਾ, ਤੇ ਮਲਮ ਪੱਟੀ ਕਰਾਇਆ ਕਰੇ ਹਸਪਤਾਲ ਦੇ ਵਿੱਚ।
ਹੂੰ। ਹੂੰ। ਜੀ।
ਉਹ ਸਮਾਂ ਪੈਂਦਾ ਪੈਂਦਾ ਗਿਆ, ਚਲੋ ਮੇਰੇ ਬਜ਼ੁਰਗ ਗਏ ਉੱਥੇ, ਇਹਨਾਂ ਨੂੰ ਪਤਾ ਲੱਗਿਆ, ਪਹਿਲਾਂ ਇਹ ਹਸਪਤਾਲ 'ਚ ਗਏ, ਉਸੇ ਦਿਨ ਮੈਨੂੰ ਹਸ- ਜੇਲ੍ਹ 'ਚ ਲੈ ਗਏ ਸੀਗੇ।
ਇਹਨਾਂ ਨੂੰ ਕਿਵੇਂ ਘਰੇ ਪਤਾ ਲੱਗ ਗਿਆ ਸੀ ਜਾਂ ਵੈਸੇ?
ਇਹ ਨਹੀਂ ਪਤਾ ਕਿਵੇਂ ਕਿਵੇਂ ਪਤਾ ਲੱਗਿਆ ਉਹਨੂੰ, ਰੱਬ ਜਾਣੇ, ਮੈਂ ਨਹੀਂ ਇਹਦੇ ਬਾਰੇ ਕੁਝ ਕਹਿ ਸਕਦਾ ਜੀ।
ਹੂੰ।
ਇਹ ਉੱਥੇ ਚਲੇ ਗਏ, ਪਹਿਲਾਂ ਇਹ ਹਸਪਤਾਲ ਗਏ, ਹਸਪਤਾਲ 'ਚ ਇਹਨੂੰ ਪਤਾ ਲੱਗਿਆ ਵੀ ਉਹ ਜੇਲ੍ਹ 'ਚ ਚਲਾ ਗਿਆ।
ਹੂੰ। ਹੂੰ।
ਫਿਰ ਜੇਲ੍ਹ 'ਚ ਗਏ, ਜਦ ਜੇਲ੍ਹ 'ਚ ਮੁਲਾਕਾਤ ਕਰਨ ਗਏ ਤੇ ਸ਼ਾਮ ਪੈ ਗਈ।
ਹੂੰ।
ਫਿਰ ਉੱਥੇ ਨੇੜੇ ਇੱਕ ਗੁਰਦੁਆਰਾ ਸਾਹਿਬ ਹੈ ਸ਼੍ਰੋਮਣੀ ਕਮੇਟੀ ਦਾ, ਲੋਕਲ ਕਮੇਟੀ ਦਾ।
ਹੂੰ। ਹਸਪਤਾਲ ਮਤਲਬ ਕਿ ਤੁਸੀਂ ਪਹਿਲਾਂ ਲੰਘੇ ਸੀ ਜਾਂ ਤੁਹਾਨੂੰ ਮਿਲਣ ਨਹੀਂ ਦਿੱਤਾ ਸੀ ਹਸਪਤਾਲ 'ਚ?
ਕਿਵੇਂ ਜੀ ਹਸਪਤਾਲ 'ਚ ਸਾਨੂੰ ਮਿਲਣ ਉਦੋਂ ਮਿਲਣ ਨਹੀਂ ਦਿੰਦੇ ਸਾਨੂੰ ਅੰਦਰ। ਹਸਪਤਾਲ 'ਚ ਤਾਂ ਜਦ ਬਾਅਦ 'ਚ ਅਸੀਂ ਫਿਰ ਜੇਲ੍ਹ 'ਚ ਚੱਲ ਗਏ, ਉਦੋਂ ਮਿਲਣ ਗਏ ਨਹੀਂ ਸੀਗੇ, ਬਾਅਦ 'ਚ ਗਏ ਨੇ ਮਿਲਣ।
ਅੱਛਾ, ਬਾਅਦ 'ਚ ਗਏ ਨੇ ਇਹ, ਪਹਿਲਾਂ ਤੁਸੀਂ ਬਾਗੇ ਸੀ ਜੇਲ੍ਹ ਨੂੰ।
ਪਹਿਲਾਂ ਉਸ ਹਸਪਤਾਲ 'ਚ ਪਹੁੰਚ ਗਏ ਸੀਗੇ, ਉੱਥੇ ਮਿਲਣ ਗਏ ਨੇ ਜੇਲ੍ਹ 'ਚ।
ਹੂੰ।
ਜੇਲ੍ਹ 'ਚ ਸਾਨੂੰ ਫਿਰ ਅਗਲੇ ਦਿਨ ਇਹਨਾਂ ਨੇ ਮੁਲਾਕਾਤ ਪਾਈ ਮੇਰੀ।
ਹੂੰ।
ਵੇਖ ਕੇ ਚਲੋ ਬਜ਼ੁਰਗ ਬੰਦੇ ਸਿਆਣਿਆਂ ਨੂੰ ਮਾਂ ਮਾਂ ਪਿਓ ਨੂੰ ਆਪਣੇ ਬੱਚਿਆਂ ਦਾ ਹੁੰਦਾ ਹੈਗਾ, ਇਹ ਥੋੜ੍ਹਾ ਜਿਹਾ ਜ਼ਿਆਦਾ ਘਬਰਾ ਗਏ।
ਹੂੰ।
ਘਬਰਾ ਕੇ ਮੈਂ ਕਿਹਾ ਮਹਾਂ ਬਜ਼ੁਰਗੋ, ਮਹਾਂ ਕੋਈ ਗੱਲ ਨਹੀਂ, ਮੈਂ ਚੜ੍ਹਦੀ ਕਲਾ 'ਚ ਹਾਂ ਪਿਤਾ ਜੀ, ਪਰਵਾਹ ਨਾ ਕਰੋ ਤੁਸੀਂ।
ਹੂੰ। ਹੂੰ।
ਸਾਡੇ ਨਾਲ ਦੇ ਸਿੰਘ ਸ਼ਹੀਦ ਹੋ ਗਏ, ਉਹਨਾਂ ਦਾ ਦੁਨੀਆ 'ਚ ਨਾਂ ਤਾਂ ਰਹੇਗਾ, ਮਰਨਾ ਤਾਂ ਇੱਕ ਦਿਨ ਹੈਗਾ ਹੀ ਹੈ, ਕਿਹੜੀ ਗੱਲ ਹੈ।
ਹੂੰ। ਹੂੰ।
ਜੇ ਅਸੀਂ ਦਰਬਾਰ ਸਾਹਿਬ ਚੁਰਾਸੀ 'ਚ ਉੱਥੇ ਮਰ ਵੀ ਜਾਂਦੇ ਅਟੈਕ ਦੇ ਵਿੱਚ, ਸਾਡਾ ਕੋਈ ਗੱਲ ਨਹੀਂ, ਸਾਡਾ ਨਾਂ ਰਹਿੰਦਾ, ਤੁਹਾਡਾ ਨਾਂ ਉੱਚਾ ਹੁੰਦਾ ਉਹ 'ਚ ਵੀ ਫਲਾਣੇ ਦਾ ਪੁੱਤ ਇੱਥੇ ਸ਼ਹੀਦ ਹੋਇਆ, ਤੁਹਾਡਾ ਵੀ ਨਾਂ ਉੱਚਾ ਹੋਣਾ ਸੀਗਾ।
ਹੂੰ। ਹਾਂਜੀ। ਹੂੰ। ਬਿਲਕੁਲ ਜੀ।
ਤੇ ਉਹ ਤੈਨੂੰ ਪਤਾ ਵੀ ਪਿਓ ਤੋਂ ਕਿੱਥੇ ਰੁਕਿਆ ਜਾਂਦਾ, ਪਿਓ ਧਾਹਾਂ ਮਾਰੇ, ਮਿਲਟਰੀ ਨੇ ਸਾਨੂੰ ਪੰਜ ਸੱਤ ਮਿੰਟ ਮੁਲਾਕਾਤ ਕਰਾਈ, ਉਹਨੂੰ ਧੱਕੇ ਮਾਰ ਕੇ ਪਿੱਛੇ ਕਰਤਾ।
ਰੁਕਿਆ ਜਾਂਦਾ ਜੀ। ਧੱਕੇ ਮਾਰ ਕੇ ਪਿੱਛੇ ਕਰ।
ਧੱਕੇ ਮਾਰ ਕੇ ਮੇਰੇ ਸਾਹਮਣੇ ਮੈਂ ਧੱਕੇ ਮਾਰੇ ਆ ਬਜ਼ੁਰਗਾਂ ਨੂੰ, ਧੱਕੇ ਮਾਰ ਕੇ ਪਿੱਛੇ ਕਰਤਾ।
ਹੂੰ।
ਤੇ ਉੱਥੋਂ ਰੋਂਦੇ ਕਲਾਂ ਦੇ ਵਿਚਾਰੇ ਕਿਵੇਂ ਆਏ ਕਿਵੇਂ ਨਹੀਂ ਵਾਪਸ ਆ ਗਏ।
ਹੂੰ।
ਉਸ ਤੋਂ ਬਾਅਦ ਕੁਛ ਸਮਾਂ ਪੈਂਦਾ ਗਿਆ, ਉਹ ਵਿਚਾਰਾ ਮੇਰੀ ਸੇਵਾ ਕਰਦਾ ਰਿਹਾ। ਸੋਡੇ ਵਰਗੇ ਦੇ ਕਿ ਮਨ ਮਿਹਰ ਪਈ ਉੱਥੇ ਪ੍ਰਾਈਵੇਟ ਬੰਦੇ ਦੀ, ਉਹਨਾਂ ਨੇ ਸਾਡੀ ਸੱਤ ਪਚਵੰਜਾ ਦਾ ਕੇਸ ਸੀ ਸਾਡੇ ਤੇ, ਉਹਨੇ ਜ਼ਮਾਨਤ ਕਰਾਤੀ।
ਅੱਛਾ ਜੀ।
ਉਸ ਸਮੇਂ ਬਾਅਦ ਜ਼ਮਾਨਤ ਕਰਾਉਣ ਤੋਂ ਬਾਅਦ ਮੈਂ ਉੱਥੇ ਸੋਚਿਆ, ਮੈਂ ਦਰਬਾਰ ਸਾਹਿਬ ਆਇਆ, ਉੱਥੇ ਮੈਨੂੰ ਕੋਈ ਬੰਦਾ ਸੱਜਣ ਮਿੱਤਰ ਕੋਈ ਨਜ਼ਰ ਨਾ ਆਵੇ।
ਹੂੰ। ਹੂੰ।
ਮੇਰੀ ਹਾਲਾਤ ਉਹੋ ਜਿਹੇ ਬਣੇ ਪਏ ਤੇ ਮੈਂ ਸੋਚਿਆ ਵੀ ਹੁਣ ਕਰਾਂ ਕੀ।
ਹੂੰ। ਹਾਂਜੀ।
ਮੈਂ ਇੱਕ ਬੰਦੇ ਨੂੰ ਮਿਲਿਆ, ਮਹਾ ਜੀ ਮੇਰੀ ਹਾਲਾਤ ਬਹੁਤ ਮਾੜੇ ਆ, ਮੈਂ ਕਿੱਧਰ ਜਾਵਾਂ, ਮੇਰੇ ਕੱਪੜੇ ਵੀ ਮੇਰੇ ਕੋਲ ਕੋਈ ਨਹੀਂ ਹੈਗੇ।
ਹੂੰ।
ਕਹਿੰਦੇ ਫਿਰ ਤੂੰ ਐਂ ਕਰ, ਤੈਨੂੰ ਮੈਂ ਰਸਤਾ ਦੱਸਦਾ। ਮੈਂ ਦੱਸ। ਕਹਿੰਦੇ ਇੱਥੇ ਬਾਬਾ ਮੱਖਣ ਸਿੰਘ ਦਾ ਡੇਰਾ ਹੈ, ਉੱਥੇ ਚਲਿਆ ਜਾ।
ਹੂੰ।
ਮੈਂ ਕਿਹਾ ਜੀ ਕਿੱਥੇ ਜਾਵਾਂ, ਮੈਨੂੰ ਕੀ ਪਤਾ ਡੇਰਾ ਕਿੱਥੇ ਹੈ।
ਹੂੰ।
ਕਹਿੰਦਾ ਮੈਂ ਤੈਨੂੰ ਰਕਸ਼ਾ ਕਰਕੇ ਦੇ ਦਿੰਦਾ ਤੇ ਉਹ ਰਕਸ਼ਾ ਨੂੰ ਸਮਝਾ ਦੇਣਾ, ਉਹ ਤੈਨੂੰ ਆਪੇ ਲੈ ਜਾਊਗਾ ਉੱਥੇ।
ਹੂੰ। ਹੂੰ।
ਮੈਂ ਕਿਹਾ ਠੀਕ ਹੈ ਜੀ। ਮੈਂ ਸੱਤ ਵਜੇ ਨੂੰ ਉੱਥੇ ਚਲੇ ਜਾਣਾ।
ਜੀ।
ਮੈਂ ਉੱਥੇ ਮੈਂ ਉਹਨੂੰ ਰਕਸ਼ਾ ਵਾਲਿਆਂ ਨੂੰ ਉਹਨੇ ਬਿਠਾ ਤਾ, ਕਹਿੰਦਾ ਇਹਨੂੰ ਬਾਬਾ ਉੱਥੇ ਡੇਰੇ ਪਹੁੰਚਾ ਦੇ। ਉੱਥੇ ਮੈਂ ਡੇਰੇ ਪਹੁੰਚਾ ਤਾ ਮੈਨੂੰ। ਉੱਥੇ ਉਹਨਾਂ ਨੇ ਚਲੋ ਵੇਖਿਆ ਮੇਰੀ ਹਾਲਾਤ, ਕਹਿਣ ਲੱਗੇ ਬਜ਼ੁਰਗੋ ਕਿੱਥੋਂ ਆਏ ਹੋ ਬੰਦਿਓ? ਮੈਂ ਕਿਹਾ ਜੀ ਮੈਂ ਕਰਕੇ ਉੱਥੋਂ ਆਇਆ। ਕਹਿੰਦੇ ਕੋਈ ਗੱਲ ਨਹੀਂ, ਚੜ੍ਹਦੀ ਕਲਾ ਬਾਬੇ ਦੀ। ਮੈਂ ਕਿਹਾ ਬਿਲਕੁਲ ਚੜ੍ਹਦੀ ਕਲਾ ਜੀ।
ਜੀ।
ਤੇ ਉਹਨਾਂ ਨੇ ਮੇਰੀ ਸੇਵਾ ਸੰਭਾਲ ਕੀਤੀ।
ਹੂੰ।
ਚਲੋ ਵਿਚਾਰਿਆਂ ਨੇ ਗਰਮ ਪਾਣੀ ਕਰਕੇ ਉਹਨਾਂ ਨੇ ਮੇਰਾ ਟਕੋਰ ਕੀਤੀ ਸਹੀ ਤੇ ਮਾੜਾ ਮੋਟਾ ਸਾਫ਼ ਸੂਫ ਕੀਤਾ। ਉਹਨੇ ਮੈਨੂੰ ਬਦਲ ਕੇ ਕੱਪੜੇ ਦੇ ਦਿੱਤੇ ਤੇ ਉੱਥੇ ਮੈਨੂੰ ਥੋੜ੍ਹੇ ਦਿਨ ਰੱਖਿਆ। ਥੋੜ੍ਹੇ ਰੱਖਣ ਤੋਂ ਬਾਅਦ ਮੈਂ ਕਿਹਾ ਜੀ ਮੈਂ ਪਿੰਡ ਜਾਣਾ ਹੈ।
ਹੂੰ।
ਕਹਿੰਦੇ ਤੂੰ ਥੋੜ੍ਹਾ ਜਿਹਾ ਹੋਰ ਰੁਕ ਜਾ, ਚੰਗਾ ਰਹੇਗਾ, ਤੇਰਾ ਇਲਾਜ ਅਸੀਂ ਕਰਾਂਗੇ, ਤੂੰ ਰੁਕ ਜਾ। ਮੈਂ ਕਿਹਾ ਨਹੀਂ ਜੀ, ਮੈਂ ਹੁਣ ਮੈਂ ਠੀਕ ਹਾਂ, ਚੱਲ ਮੈਨੂੰ ਪਿੰਡ ਜਾਣ ਦਿਓ। ਕਹਿੰਦੇ ਚੰਗਾ ਫਿਰ ਤੈਨੂੰ ਐਂ ਕਰ, ਅਸੀਂ ਤੈਨੂੰ ਛੱਡ ਕੇ ਆਵਾਂਗੇ ਸਟੇਸ਼ਨ 'ਤੇ।
ਹੂੰ।
ਉਹਨਾਂ ਨੇ ਆਪਦੀ ਗੱਡੀ 'ਚ ਮੈਨੂੰ ਬਿਠਾਇਆ, ਸਟੇਸ਼ਨ 'ਤੇ ਛੱਡ ਆਏ। ਗੱਡੀ 'ਚ ਬਿਠਾ ਕੇ ਮੈਨੂੰ ਪੈਸੇ ਦੇ ਦਿੱਤੇ ਥੋੜ੍ਹੇ ਜਿਹੇ ਉਹਨਾਂ ਨੇ, ਕਹਿੰਦੇ ਜਾ।
ਇਹ ਜੂਨ ਦੇ ਉਹਨਾਂ ਦਿਨਾਂ ਤੋਂ ਪੰਜ ਛੇ ਜੂਨ ਤੋਂ ਬਾਅਦ ਕਿੰਨੇ ਦਿਨਾਂ ਬਾਅਦ ਦੀ ਗੱਲ ਹੈ?
ਇਹ ਤਕਰੀਬਨ ਡੇਢ ਡੇਢ ਪੌਣੇ ਦੋ ਮਹੀਨੇ ਦੀ ਗੱਲ ਹੈ ਜੀ ਇਹ, ਡੇਢ ਤੋਂ ਪੌਣੇ ਦੋ ਮਹੀਨੇ ਦੇ ਵਿੱਚ ਵਿੱਚ ਹੈ।
ਹੂੰ।
ਉਹ ਤੋਂ ਬਾਅਦ ਲੰਮਾ ਸਮਾਂ ਨਹੀਂ ਪਿਆ।
ਹੂੰ
ਉਸ ਤੋਂ ਬਾਅਦ ਮੈਂ ਪਿੰਡ ਆ ਗਿਆ। ਪਿੰਡ ਆ ਕੇ ਜਿਹੜਾ ਪੰਡਤਾਂ ਦਾ ਮੁੰਡਾ ਡਾਕਟਰ ਹੈ ਸਾਡੇ ਬਲਰਾਜ ਜੀ, ਇਹਨੇ ਮੇਰਾ ਫਿਰ ਇੱਥੇ ਉਦੋਂ ਇੱਥੇ ਸਾਰਾ ਫ੍ਰੀ ਇਲਾਜ ਕੀਤਾ ਹੈ।
ਜੀ,
ਇਹ ਮੈਨੂੰ ਉਹਦੇ ਇਹਨੂੰ ਕਹਿੰਦੇ ਰਹੇ ਵੀ ਤੂੰ ਪੈਸੇ ਲੈ ਲਈ, ਤੇ ਕਹਿੰਦਾ ਨਾ ਇਹ ਦਰਬਾਰ ਸਾਹਿਬ ਆਇਆ, ਮੈਂ ਇਹਦਾ ਕੋਈ ਪੈਸੇ ਨਹੀਂ ਲੈਣੇ।
ਹੂੰ ਹੂੰ
ਹਾਲਾਂਕਿ ਉਹ ਪੰਡਤਾਂ ਦਾ ਮੁੰਡਾ ਵਿਚਾਰਾ ਉਹ, ਉਹਨੇ ਮੇਰੀ ਸਾਰੀ ਜਿੰਨਾ ਵੀ ਦੇਖਭਾਲ ਸੀ, ਰੋਜ਼ ਟੀਕੇ ਲਾਉਣੇ, ਮਲ੍ਹਮ ਪੱਟੀ ਕਰਨੀ, ਸਾਰੀ ਉਹਨੇ ਦੇਖਭਾਲ ਕੀਤੀ, ਸਾਰੀ ਫ੍ਰੀ ਕੀਤੀ।
ਹੂੰ ਜਦੋਂ ਉੱਥੇ ਨਾ ਤੁਹਾਡੇ ਤੇ ਗੋਲੀ ਚਲਾਈ ਹੈ, ਉਹ ਗੋਲੀ ਚਲਾਉਣ ਦਾ ਕਾਰਨ ਕੀ?
ਹਾਂਜੀ,
ਤੁਹਾਡੇ ਕੋਲੇ ਵੀ ਤੁਹਾਡੇ ਬੰਦਿਆਂ ਕੋਲੇ ਹਥਿਆਰ ਸੀ ਜਾਂ ਕੋਈ
ਸਾਡੇ ਕੋਲ ਕੁਛ ਨਹੀਂ ਸੀ ਨਾ, ਕਿਸੇ ਕੋਲ ਕੁਛ ਨਹੀਂ ਸੀਗਾ ਜੀ, ਸਾਰੇ ਖਾਲੀ ਹੱਥ ਸੀ। ਜਿਸ ਤਰ੍ਹਾਂ ਆਪਾਂ ਹੋਣਾ, ਜਿਵੇਂ ਆਪਾਂ ਇਸ ਟਾਈਮ ਤੇ ਆ ਜੀ, ਉਹ ਵੀ ਉਸੇ ਟਾਈਮ ਸੀਗਾ।
ਬੱਲੇ ਹੱਥਾਂ ਦੀ ਚਲਾਤੀ? ਨਿਹੱਥਿਆਂ ਦੀ ਚਲਾਤੀ।
ਨਿਹੱਥਿਆਂ ਤੇ ਚਲਾਈ, ਬਿਲਕੁਲ ਨਿਹੱਥਿਆਂ ਤੇ ਚਲਾਈ।
ਤੁਹਾਡੇ ਸਾਥੀ ਫਿਰ ਕਿੰਨੇ ਸ਼ਹੀਦ ਹੋ ਗਏ ਸੀ ਉਦੋਂ?
ਸਾਡੇ ਸਾਥੀ ਅਸੀਂ ਗਿਣ, ਉਹਦੇ ਬਾਰੇ ਕੋਈ ਸਾਨੂੰ ਪੂਰੀ ਜਾਣਕਾਰੀ ਨਹੀਂ ਸਾਨੂੰ।
ਨਹੀਂ, ਜਿਹੜੇ ਬਿਲਕੁਲ ਤੁਹਾਡੇ ਨਾਲ ਸੀ ਉਹ ਤਾਂ ਵੈਸੇ ਬਹੁਤ
ਸਾਡੇ ਨਾਲ ਦੇ ਤਾਂ ਉਹ ਤੇ ਤਿੰਨ ਤਾਂ ਮੈਂ ਮੌਕੇ ਤੇ ਵੇਖੇ ਨਾ, ਜਾਂ ਅਫਸਰ ਵੇਖੇ ਨੇ ਤਿੰਨ। ਬਾਕੀ ਮੈਂ ਸੇਵਾਦਾਰ ਉੱਥੇ ਸਾਡਾ ਸਿੰਘ ਨਹੀਂ ਮੈਂ ਵੇਖਿਆ ਕੋਈ ਵੀ। ਅਫਸਰ ਤਿੰਨ ਮੇਰੇ ਸਾਹਮਣੇ ਸ਼ਹੀਦ ਹੋਏ ਨੇ। ਉੱਥੇ ਬਜ਼ੁਰਗ ਸਿੰਘ, ਬਜ਼ੁਰਗ ਮਾਈਆਂ, ਬਜ਼ੁਰਗ ਬੰਦੇ ਵੀ ਤੇ ਛੋਟੇ ਛੋਟੇ ਮਾਸੂਮ ਬੱਚੇ ਵੀ, ਉਹ ਮੈਂ ਸ਼ਹੀਦ ਹੋਏ ਵੇਖੇ ਹੈ। ਉਹ ਯਾਤਰੂਆਂ ਦੇ।
ਅਫਸਰ ਕਿਹੜੇ ਅਫਸਰ ਕਿਹੜੇ ਸੀ, ਕੌਣ ਸੀ ਅਫਸਰ ਕੌਣ ਸੀ?
ਹਾਂਜੀ, ਅਫਸਰ ਇੱਕ ਤਾਂ ਗੁਰਚਰਨ ਸਿੰਘ ਸੀ ਜਿਹੜਾ ਅਕਾਲੀ ਦਲ ਦਾ ਸੈਕਟਰੀ ਸੀ,
ਅੱਛਾ, ਉਹਦੇ ਆਪਣੇ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ।
ਸ਼੍ਰੋਮਣੀ ਕਮੇਟੀ ਦਾ ਮੁਲਾਜ਼ਮ ਸੀ, ਇੱਕ ਸ਼੍ਰੋਮਣੀ ਅਕਾਲੀ ਦਲ ਦਾ ਸੈਕਟਰੀ ਸੀ।
ਅੱਛਾ ਅੱਛਾ।
ਸ਼੍ਰੋਮਣੀ ਅਕਾਲੀ ਦਲ ਦਾ ਦਫ਼ਤਰ ਹੁੰਦਾ ਸੀ ਉਸ ਟਾਈਮ ਤੇ ਉੱਥੇ।
ਹੂੰ
ਸੰਤ ਲੌਂਗੋਵਾਲ ਨੇ ਉੱਥੇ ਮੋਰ ਦਫ਼ਤਰ ਖੋਲ੍ਹਿਆ ਸੀਗਾ ਧਰਮ ਯੁੱਧ ਮੋਰਚੇ ਵਾਸਤੇ।
ਹੂੰ ਜੀ।
ਤੇ ਇੱਕ ਸੀਗਾ ਬੱਗਾ ਸਿੰਘ, ਮੈਂਬਰ ਸ਼੍ਰੋਮਣੀ ਕਮੇਟੀ ਸੀ ਉਹ, ਤੇ ਜ਼ਿਲ੍ਹੇ ਦਾ ਪ੍ਰਧਾਨ ਵੀ ਸੀ।
ਹੂੰ
ਇੱਕ ਸੀਗਾ ਨਛੱਤਰ ਸਿੰਘ ਭਲਵਾਨ ਪਿੰਡ ਦਾ, ਉਹ ਮੈਂਬਰ ਵੀ ਸੀ ਸ਼੍ਰੋਮਣੀ ਕਮੇਟੀ ਦਾ ਤੇ ਆਪਣੇ ਜ਼ਿਲ੍ਹੇ ਦਾ ਪ੍ਰਧਾਨ ਸੀ ਜ਼ਿਲ੍ਹਾ ਸੰਗਰੂਰ ਦਾ।
ਹੂੰ
ਇਹ ਮੌਕੇ ਤੇ ਸ਼ਹੀਦ ਹੋਏ ਨੇ, ਸਾਡੇ ਸਾਹਮਣੇ ਸ਼ਹੀਦ ਹੋਏ ਨੇ।
ਜੀ। ਤੇ ਉਸ ਤੋਂ ਬਾਅਦ ਫਿਰ ਤੁਸੀਂ ਇੱਥੇ ਆ ਗਏ ਹੋ ਹਨਾ ਦੁਬਾਰਾ ਫਿਰ?
ਹਾਂਜੀ, ਫਿਰ ਮੈਂ ਕੁਝ ਸਮਾਂ ਲੱਗਿਆ, ਮੈਂ ਥੋੜ੍ਹਾ ਥੋੜ੍ਹਾ ਠੀਕ ਹੁੰਦਾ ਹੁੰਦਾ ਠੀਕ ਹੁੰਦਾ ਹੁੰਦਾ ਠੀਕ ਹੋ ਗਿਆ।
ਹੂੰ ਹੂੰ
ਬਾਬੇ ਦੀ ਕਿਰਪਾ ਹੋ ਗਈ, ਚੜ੍ਹਦੀ ਕਲਾ ਹੋ ਗਈ। ਮੈਂ ਇਹਨਾਂ ਨੂੰ ਕਿਹਾ ਮੈਂ ਅੰਮ੍ਰਿਤਸਰ ਜਾਣਾ ਹੈ, ਵੀ ਕਿਤੇ ਤੇਰੇ ਨਾਲ ਇੰਨਾ ਕੁਛ ਹੋ ਗਿਆ, ਅਜੇ ਵੀ ਅੰਮ੍ਰਿਤਸਰ ਜਾਣਾ?
ਹੂੰ
ਮੈਂ ਕਿਹਾ ਜੀ ਜਾਣਾ ਅੰਮ੍ਰਿਤਸਰ ਹੈ, ਮੈਂ ਅੰਮ੍ਰਿਤਸਰ ਤੋਂ ਬਗੈਰ ਰਹਿ ਨਹੀਂ ਸਕਦਾ।
ਹੂੰ ਹੂੰ
ਚਲੋ ਜੀ, ਮਹਾ ਦੇਖ ਮੈਨੂੰ ਸਹਿਮਤੀ ਨਾਲ ਭੇਜ ਦਿਓ ਤਾਂ ਵੀ ਠੀਕ ਹੈ, ਨਹੀਂ ਮੈਂ ਜਾਣਾ ਹੈ, ਦਰਬਾਰ ਸਾਹਿਬ ਤੋਂ ਬਗੈਰ ਮੈਂ ਰਹਿ ਨਹੀਂ ਸਕਦਾ।
ਹੂੰ ਹੂੰ
ਚਲੋ ਇਹ ਕਹਿੰਦੇ ਤੇਰੀ ਮਰਜ਼ੀ ਹੈ। ਚੱਲ ਇਹਨਾਂ ਨੇ ਮੈਨੂੰ ਉਦੋਂ ਖਰਚਾ ਪਾਣੀ ਵੀ ਦਿੱਤਾ, ਮੈਂ ਚਲਿਆ ਗਿਆ।
ਹੂੰ
ਜਾ ਕੇ ਮੈਂ ਫੇਰ ਉੱਥੇ ਸਹਿਜੇ ਸਹਿਜੇ ਮੈਂ ਆਪਣੇ ਬੰਦੇ ਸੱਜਣ ਮਿੱਤਰ ਵੇਖੇ, ਉੱਥੇ ਮੈਨੂੰ ਫੇਰ ਦਫ਼ਤਰ ਅਕਾਲੀ ਦਲ ਦੇ ਲੈ ਗਏ ਉਹ। ਉਦੋਂ ਵੀ ਅਜੇ ਦਫ਼ਤਰ ਅਕਾਲੀ ਦਲ ਦਾ ਚੱਲਦਾ ਸੀਗਾ, ਮੈਨੂੰ ਉੱਥੇ ਲੈ ਗਏ।
ਹੂੰ
ਉਸ ਤੋਂ ਬਾਅਦ ਮੈਨੂੰ ਕਹਿੰਦੇ ਵੀ ਇੱਥੇ ਸੇਵਾ ਕਰਿਆ ਕਰ। ਮੈਂ ਠੀਕ ਹੈ ਜੀ। ਸਮਾਂ ਪੈਂਦਾ ਗਿਆ, ਸਰਕਾਰ ਬਣ ਗਈ ਬਰਨਾਲਾ ਸਾਹਿਬ ਦੀ, ਤੇ ਚੰਡੀਗੜ੍ਹ ਮੈਨੂੰ ਕਹਿੰਦੇ ਤੇਰੀ ਬੰਦੇ ਚੰਡੀਗੜ੍ਹ ਲੋੜ ਹੈ।
ਹੂੰ
ਉਹ ਮਹਾ ਮੈਨੂੰ ਦਰਬਾਰ ਸਾਹਿਬ ਨਾਲ ਨਾ ਪੱਟੋ, ਮੈਂ ਦਰਬਾਰ ਸਾਹਿਬ ਨਾਲ ਜੁੜਿਆ ਰਹਿੰਦਾ, ਮੈਂ ਦਰਬਾਰ ਸਾਹਿਬ ਰਹਿਣਾ ਹੈ।
ਹੂੰ
ਕਹਿੰਦੇ ਨਹੀਂ ਤੇਰੀ ਉੱਥੇ ਲੋੜ ਹੈ। ਉੱਥੇ ਇਹਨਾਂ ਨੇ ਦਫ਼ਤਰ ਖੋਲ੍ਹਿਆ ਸੀਗਾ ਸਵਾ ਬਸ, ਤੇ ਉਹਦੇ 'ਚ ਜਿਹੜਾ ਇੱਕ ਮੰਗਲਵਾਰ ਦੇ ਮੰਗਲਵਾਰ ਇਹ ਆਮ ਵਰਕਰਾਂ ਦੀ ਗੱਲ ਸੁਣਦੇ ਹੁੰਦੇ, ਕਿ ਉਹ ਅਕਾਲੀ ਦਲ ਦੇ ਪ੍ਰਧਾਨ ਵੀ ਸੀ ਬਰਨਾਲਾ ਸਾਹਿਬ ਉਸ ਟਾਈਮ 'ਤੇ।
ਜੀ ਹਾਂਜੀ ਹਾਂਜੀ।
ਤੇ ਉੱਥੇ ਮੇਰੀ ਡਿਊਟੀ ਹੁੰਦੀ ਚਾਹ ਪਾਣੀ ਤੇ ਪ੍ਰਸ਼ਾਦਾ ਪਾਣੀ ਛਕਾਉਣ ਤੇ, ਤੇ ਉਹਨਾਂ ਨਾਲ ਸਾਡੀ ਥੋੜ੍ਹੀ ਨੇੜਤਾ ਵੱਧ ਗਈ।
ਹੂੰ
ਉਦੋਂ ਮੈਂ ਮੁਲਾਜ਼ਮ ਨਹੀਂ ਸੀ ਬਣਿਆ ਹਲੇ, ਅਕਾਲੀ ਦਲ ਦਾ ਮੁਲਾਜ਼ਮ ਸੀ ਮੈਂ, ਸ਼੍ਰੋਮਣੀ ਕਮੇਟੀ ਦਾ ਮੁਲਾਜ਼ਮ ਨਹੀਂ ਬਣਿਆ।
ਹੂੰ ਹੂੰ
ਤੇ ਕੁਛ ਸਮਾਂ ਪੈਂਦਾ ਪੈਂਦਾ ਪੈ ਗਿਆ, ਮੈਨੂੰ ਕਹਿਣ ਲੱਗੇ ਸਿੰਘਾ ਤੇਰੀ ਸੇਵਾ ਬੜੀ ਹੈ, ਤੈਨੂੰ ਸਰਕਾਰੀ ਨੌਕਰੀ ਦੇ ਦਈਏ। ਮੈਂ ਕਿਹਾ ਨਹੀਂ ਜੀ, ਮੈਂ ਮਾਫ ਕਰਨਾ, ਮੇਰੇ ਨਾਲ ਧੱਕਾ ਨਾ ਕਰੋ।
ਕਹਿੰਦੇ ਲੋਕ ਤਾਂ ਸਿਫਾਰਸ਼ਾਂ ਕਰਦੇ ਨੇ। ਮੈਂ ਕਿਹਾ ਜੀ ਸਿਫਾਰਸ਼ਾਂ ਕਰਦੇ ਹੋਣੇ ਜਿਹਨਾਂ ਨੂੰ ਲੋੜ ਹੈ, ਪਰ ਮੈਨੂੰ ਲੋੜ ਨਹੀਂ, ਮੈਂ ਗੁਰੂ ਰਾਮਦਾਸ ਦੇ ਘਰ ਰਹਿਣਾ ਹੈ।
ਹੂੰ।
ਹਾਂ, ਤੁਸੀਂ ਇੱਕ ਮਨ ਮਿਹਰ ਕਰ ਦਿਓ ਜੇ ਤੁਹਾਡੇ 'ਚ ਮਨ ਮਿਹਰ ਹੈਗੀ ਹੈ। ਕਹਿੰਦੇ ਦੱਸ। ਕਹਿੰਦੇ ਮਹਾਂ ਮੈਨੂੰ ਸ਼੍ਰੋਮਣੀ ਕਮੇਟੀ ਦੀ ਨੌਕਰੀ ਦਵਾ ਦਿਓ। ਉਹ ਉਹਨਾਂ ਨੇ ਮੱਥੇ ਤੇ ਹੱਥ ਮਾਰਿਆ, ਕਹਿੰਦੇ ਉਹ ਜਾ ਕਿਹੜੀ ਗੱਲ ਕਰਤੀ ਹੈ, ਛੋਟੀ ਜਿਹੀ ਗੱਲ ਤੇ ਆ ਗਿਆ,
ਹੂੰ।
ਸਰਕਾਰੀ ਨੌਕਰੀ ਛੱਡ ਕੇ ਤੂੰ ਕਹਿੰਦਾ ਮੈਂ ਸ਼੍ਰੋਮਣੀ ਕਮੇਟੀ ਦੀ ਨੌਕਰੀ ਕਰਨੀ। ਮੈਂ ਕਿਹਾ ਮੈਂ ਸ਼੍ਰੋਮਣੀ ਕਮੇਟੀ ਦੀ ਨੌਕਰੀ ਕਰਨੀ ਹੈ। ਕਹਿੰਦੇ ਸੋਚ ਲੈ, ਮੈਂ ਤੈਨੂੰ ਹਫ਼ਤੇ ਬਾਅਦ ਆਊਂਗਾ, ਥੋੜ੍ਹਾ ਜਿਹਾ ਸੋਚ ਲੈ।
ਹੂੰ। ਜੀ।
ਚੱਲ ਹਫ਼ਤੇ ਬਾਅਦ ਫੇਰ ਆਏ ਉਹ, ਆ ਕੇ ਕਹਿੰਦੇ ਹਾਂ ਵੀ ਗੁਰਮੁਖਾ ਕੀ ਸੋਚਿਆ? ਮੈਂ ਕਿਹਾ ਜੋ ਮੈਂ ਤੁਹਾਨੂੰ ਪਹਿਲਾਂ ਕਹਿ ਤਾ ਉਹੀ ਹੈ।
ਜੀ।
ਕਹਿੰਦੇ ਕੁਛ ਨਹੀਂ ਸੋਚਿਆ। ਮੈਂ ਕਿਹਾ ਸੋਚ ਲਿਆ ਜੀ, ਮੈਂ ਪਹਿਲੇ ਹੀ ਸੋਚ ਲਿਆ ਸੀਗਾ, ਮੈਂ ਦਰਬਾਰ ਸਾਹਿਬ ਰਹਿਣਾ ਹੈ। ਕਹਿੰਦੇ ਠੀਕ ਹੈ ਜੀ। ਉੱਥੇ ਸਰਦਾਰ ਕਾਬਲ ਸਿੰਘ ਆ ਗਏ ਉਸ ਟਾਈਮ ਤੇ ਮੌਕੇ ਤੇ। ਕਾਬਲ ਸਿੰਘ ਉਹ ਐਕਟਰ ਪ੍ਰਧਾਨ ਸੀ ਸ਼੍ਰੋਮਣੀ ਕਮੇਟੀ ਦੇ। ਕਹਿਣ ਲੱਗੇ ਵੀ ਸਿੰਘਾਂ ਇਹਨੂੰ ਭਰਤੀ ਕਰ ਲਓ। ਉੱਥੇ ਤੁਹਾਡੇ ਵਰਗੇ ਨੇ ਸਿੰਘਾਂ ਨੇ ਦਰਖਾਸਤ ਲਿਖੀ, ਮੈਨੂੰ ਉਹਨਾਂ ਨੇ ਦਰਖਾਸਤ ਦੇ ਉੱਤੇ ਸਾਈਨ ਕਰਤੇ, ਉੱਥੇ ਅੰਮ੍ਰਿਤਸਰ ਭੇਜਤਾ। ਮੈਨੂੰ ਪੰਜ ਸੱਤ ਦਿਨਾਂ ਬਾਅਦ ਫੋਨ ਆ ਗਿਆ ਉੱਥੇ ਦਫ਼ਤਰ 'ਚ, ਕਹਿੰਦੇ ਵੀ ਛੋਟਾ ਸਿੰਘ ਕੌਣ ਆ? ਮੈਂ ਕਿਹਾ ਜੀ ਮੈਂ ਹੀ ਹਾਂ, ਮੈਂ ਹੀ ਚੱਕਿਆ ਫੋਨ। ਦਫ਼ਤਰ ਜਿਹੜੇ ਦੂਜੇ ਫੋਨ ਹੁੰਦੇ ਸੀਗੇ, ਮੈਂ ਕਿਹਾ ਜੀ ਮੈਂ ਹੀ ਹਾਂ। ਕਹਿੰਦੇ ਤੂੰ ਅੰਮ੍ਰਿਤਸਰ ਆ, ਤੂੰ ਸ਼੍ਰੋਮਣੀ ਕਮੇਟੀ 'ਚ ਭਰਤੀ ਹੋ ਗਿਆ, ਇੰਟਰਵਿਊ ਦੇ ਆ ਕੇ। ਮੈਂ ਕਿਹਾ ਠੀਕ ਹੈ ਜੀ। ਮੈਂ ਮੈਂ ਕਿਹਾ ਜੀ, ਫਿਰ ਮੈਂ ਸੈਕਟਰੀ ਨੂੰ ਦੱਸਿਆ, ਮੈਂ ਸੈਕਟਰੀ ਸਾਹਿਬ ਮੈਂ ਅੰਮ੍ਰਿਤਸਰ ਜਾਵਾਂ। ਕਹਿੰਦੇ ਹਾਂ ਹੁਣ ਤਾਂ ਤੈਨੂੰ ਜਾਣਾ ਪੈਣਾ ਹੈ ਤੇ ਆਉਣਾ ਤੂੰ ਇੱਥੇ ਹੀ ਹੈ, ਭਰਤੀ ਹੋ ਕੇ ਆ ਜਾ, ਤੂੰ ਆਉਣਾ ਤੂੰ ਇੱਥੇ ਹੀ ਹੈ। ਮੈਂ ਕਿਹਾ ਠੀਕ ਹੈ ਜੀ। ਤੇ ਮੈਂ ਗਿਆ ਉੱਥੇ, ਚਲੋ ਮੇਰਾ ਜੋ ਉਹਨਾਂ ਨੇ ਲਿਖਾ ਪੜ੍ਹੀ ਕਰਨੀ ਸੀ ਕਰਕੇ ਮੈਨੂੰ ਕਹਿੰਦੇ ਵੀ ਤੂੰ ਜਾ। ਮੈਂ ਕਿਹਾ ਜਾਵਾਂ? ਮੈਂ ਕਿਹਾ ਜੀ ਮੈਂ ਚੱਲ ਗਿਆ। ਮੈਂ ਉੱਥੇ ਕੁਛ ਸਮੇਂ ਬਾਅਦ ਜਿਹੜਾ ਦਫ਼ਤਰ ਆ ਸ਼੍ਰੋਮਣੀ ਕਮੇਟੀ ਦਾ ਉੱਥੇ ਅੰਮ੍ਰਿਤਸਰ 'ਚ ਵੀ ਹੈਗਾ ਇੱਕ, ਤੀਹ ਨੰਬਰ ਕੋਠੀ 'ਚ ਤੇ ਸੈਕਟਰ ਪੰਜ 'ਚ, ਉੱਥੇ ਮੇਰੀ ਚਿੱਠੀ ਚਲੀ ਗਈ। ਉੱਥੋਂ ਮੈਨੂੰ ਫੋਨ ਆਇਆ, ਕਹਿੰਦੇ ਵੀ ਇੱਥੇ ਕੋਈ ਛੋਟਾ ਸਿੰਘ ਹੈ। ਮੈਂ ਕਿਹਾ ਜੀ ਹਾਂ ਜੀ ਹੈਗਾ ਜੀ, ਮੈਂ ਹੀ ਹਾਂ ਜੀ। ਕੁਦਰਤੀ ਫੋਨ ਜ਼ਿਆਦਾ ਮੈਂ ਹੀ ਚੱਕਦਾ ਹੁੰਦਾ ਉੱਥੇ, ਸੈਕਟਰੀ ਫੋਨ ਘੱਟ ਹੀ ਚੱਕਦਾ ਸੀ ਉਹ। ਤੇ ਮੈਂ ਕਿਹਾ ਵੀ ਮੈਂ ਹੀ ਹਾਂ ਜੀ। ਕਹਿੰਦੇ ਤੂੰ ਭਰਤੀ ਹੋ ਗਿਆ ਸ਼੍ਰੋਮਣੀ ਕਮੇਟੀ 'ਚ, ਕੀ ਵਿਚਾਰ ਹੈ ਇਹਦੇ ਬਾਰੇ? ਮੈਂ ਕਿਹਾ ਜੀ ਵਿਚਾਰ ਠੀਕ ਹੈ ਮੇਰਾ, ਬ- ਭਰਤੀ ਆ ਮੈਂ ਮੈਂ ਤਾਂ ਹੀ ਹੋਇਆ, ਮੈਂ ਨੌਕਰੀ ਕਰਨੀ ਸ਼੍ਰੋਮਣੀ ਕਮੇਟੀ ਦੀ। ਕਹਿੰਦੇ ਫਿਰ ਬੈਠਾ ਤੂੰ ਅਕਾਲੀ ਦਲ ਦੇ ਦਫ਼ਤਰ ਹੈ, ਚਿੱਠੀ ਤੇਰੀ ਇੱਧਰ ਆਈ ਹੈ। ਮੈਂ ਕਿਹਾ ਜੀ ਤੁਸੀਂ ਇਹਨਾਂ ਨਾਲ ਗੱਲ ਕਰ ਲਓ ਸੈਕਟਰੀ ਸਾਹਿਬ ਨਾਲ। ਮੈਂ ਸੈਕਟਰੀ ਸਾਹਿਬ ਨੂੰ ਦੱਸਿਆ, ਮੈਂ ਕਿਹਾ ਜੀ ਆਹ ਫੋਨ ਆਇਆ ਜੀ। ਕਹਿੰਦੇ ਪਰਵਾਹ ਨਾ ਕਰ ਤੂੰ, ਅਸੀਂ ਬੈਠੇ ਹਾਂ, ਰੱਖਣਾ ਤੈਨੂੰ ਇੱਥੇ ਹੀ ਹੈ, ਤੂੰ ਜਾ ਕੇ ਉੱਥੇ ਕਿਰਾਂ ਉਹਨਾਂ ਨੂੰ ਜਾ ਕੇ ਹਾਜ਼ਰ ਹੋਇਆ। ਮੈਂ ਕਿਹਾ ਜੀ ਮੈਂ ਉੱਥੇ ਗਿਆ, ਉਹ ਕਹਿੰਦੇ ਵੀ ਹਾਂ ਜੀ ਮੈਂ ਹਾਜ਼ਰ ਹਾਂ। ਕਹਿੰਦੇ ਉਹ ਸੈਕਟਰੀ ਦਾ ਫੋਨ ਆ ਗਿਆ, ਕਹਿੰਦੇ ਵੀ ਇਹਨੂੰ ਵਾਪਸ ਭੇਜ ਦਿਓ ਸਾਡੇ ਕੋਲ ਹੀ ਦਫ਼ਤਰ।
ਕਿੰਨੇ ਸਾਲ ਕੀਤੀ ਨੌਕਰੀ ਫਿਰ?
ਮੈਂ ਜੀ ਚੌਂਤੀ ਸਾਲ ਕੀਤੀ ਰੋਲ।
ਰਿਟਾਇਰਮੈਂਟ ਹੋ ਗਈ ਹੁਣ?
ਹਾਂਜੀ।
ਤੇ
ਉੱਥੋਂ ਫਿਰ ਮੈਂ ਥੋੜ੍ਹੇ ਚਿਰ ਮੈਂ ਉੱਥੇ ਮੈਂ ਵਾ- ਉੱਥੇ ਸਰਕਾਰ ਟੁੱਟ ਗਈ। ਉਸ ਤੋਂ ਬਾਅਦ ਥੋੜ੍ਹੇ ਸਮੇਂ ਬਾਅਦ ਉਹਨਾਂ ਨੇ ਫੇਰ ਮੈਨੂੰ ਸੱਦ ਲਿਆ ਸ਼੍ਰੋਮਣੀ ਕਮੇਟੀ ਵਾਲਿਆਂ ਨੇ। ਕਹਿੰਦੇ ਹੁਣ ਤਾਂ ਸਰਕਾਰ ਟੁੱਟ ਗਈ, ਹੁਣ ਤੂੰ ਵਾਪਸ ਆਏਗਾ ਕਿ ਨਹੀਂ ਆਏਗਾ? ਮੈਂ ਕਿਹਾ ਜੀ ਆਊਂਗਾ, ਨੌਕਰੀ ਕਰਨੀ ਹੈ। ਉੱਥੇ ਮੈਂ ਥੋੜ੍ਹੇ ਦਿਨ ਰਿਹਾ, ਮੇਰਾ ਦਿਲ ਨਾ ਲੱਗਿਆ। ਮੈਂ ਉੱਥੇ ਜਿਹੜਾ ਸ਼੍ਰੋਮਣੀ ਕਮੇਟੀ ਦਾ ਸੈਕਟਰੀ ਸੀ ਉਹਨੂੰ ਮੈਂ ਕਿਹਾ ਜੀ ਮੈਂ ਅੰਮ੍ਰਿਤਸਰ ਦੇ ਦਰਸ਼ਨ ਕਰਨ ਜਾਣਾ ਹੈ।
ਕਹਿੰਦੇ ਦਰਸ਼ਨ ਕਰਨ ਜਾਣਾ ਕਿ ਹੋਰ ਕੋਈ ਕੰਮ ਜਾਣਾ? ਮੈਂ ਜੀ ਮੈਂ ਦਰਸ਼ਨ ਕਰਨ ਜਾਣਾ ਹੈ। ਉੱਥੇ ਮੈਂ ਚਲੋ ਦਰਸ਼ਨ ਕਰਨ ਦੇ ਬਹਾਨੇ ਮੈਂ ਉੱਥੇ ਆਇਆ। ਉੱਥੇ ਮੈਂ ਤੁਹਾਡੇ ਵਰਗਿਆਂ ਦਾ ਮੈਂ ਤਰਲਾ ਕੀਤਾ, ਮਹਾ ਜੀ ਮੈਂ ਕਰਕੇ ਮੈਂ ਅੰਮ੍ਰਿਤਸਰ ਆਉਣਾ ਚਾਹੁੰਦਾ। ਕਹਿੰਦੇ ਕੀ ਗੱਲ? ਮਹਾ ਜੀ ਮੈਂ ਰਹਿਣਾ ਦਰਬਾਰ ਸਾਹਿਬ 'ਚ, ਮਾਫ ਕਰਨਾ ਮੈਨੂੰ, ਮੈਨੂੰ ਕਦੀ ਨੌਕਰੀ ਵੀ ਨਹੀਂ ਚਾਹੀਦੀ, ਮੈਂ ਦਰਬਾਰ ਸਾਹਿਬ 'ਚ ਰਹਿਣਾ ਹੈ। ਕਹਿੰਦੇ ਠੀਕ ਹੈ ਜੀ, ਜਾ। ਕਹਿੰਦੇ ਤੈਨੂੰ ਤੇਰੀ ਅਸੀਂ ਦਰਖਾਸਤ ਲਿਖ ਲਈ, ਤੂੰ ਇੱਥੇ ਅੰਗੂਠਾ ਲਾ ਦੇ, ਤੂੰ ਜਾ। ਪੰਜ ਸੱਤ ਦਿਨਾਂ ਬਾਅਦ ਮੈਨੂੰ ਚਿੱਠੀ ਚਲੀ ਗਈ ਉੱਥੇ ਅੰਮ੍ਰਿਤਸਰ, ਉੱਥੇ ਚੰਡੀਗੜ੍ਹ। ਕਹਿੰਦੇ ਯਾਰ ਤੂੰ ਤਾਂ ਧੋਖਾ ਕੀਤਾ ਸਾਡੇ ਨਾਲ, ਤੂੰ ਤਾਂ ਕਿਹਾ ਦਰਸ਼ਨ ਕਰਨਾ, ਤੂੰ ਤਾਂ ਉਹਦੀ ਬਦਲੀ ਕਰਾ ਕੇ ਆ ਗਿਆ। ਮੈਂ ਬਦਲੀ ਮੈਂ ਨਹੀਂ ਕਰਾਈ ਜੀ, ਉਹਨਾਂ ਨੇ ਆਪੇ ਕਰ ਲਈ। ਮੈਨੂੰ ਉਹਨੇ ਪੁੱਛਿਆ ਸੀਗਾ ਵੀ ਤੂੰ ਆਉਣਾ ਚਾਹੁੰਦਾ ਹੈ?
ਹੂੰ
ਮੈਂ ਮੈਂ ਕਿਹਾ ਵੀ ਮੈਂ ਦਰਬਾਰ ਸਾਹਿਬ ਆਉਣਾ ਚਾਹੁੰਦਾ, ਮੈਂ ਮੈਂ ਦਰਬਾਰ ਸਾਹਿਬ ਨੂੰ ਛੱਡ ਨਹੀਂ ਸਕਦਾ, ਮੈਂ ਨੌਕਰੀ ਛੱਡ ਦਾਂਗਾ।
ਹੂੰ ਹੂੰ
ਕਹਿੰਦੇ ਠੀਕ ਹੈ, ਪੱਕਾ? ਮੈਂ ਕਿਹਾ ਜੀ ਪੱਕਾ, ਮੈਂ ਜਾਣਾ ਚਾਹੁੰਦਾ। ਕਹਿੰਦੇ ਚੰਗਾ ਜਾ ਫਿਰ। ਫਿਰ ਮੈਂ ਉੱਥੇ ਦਰਬਾਰ, ਫਿਰ ਮੈਂ ਸ਼੍ਰੋਮਣੀ ਕਮੇਟੀ 'ਚ ਆ ਗਿਆ। ਉੱਥੇ ਜਿਹਨੇ ਮੈਨੂੰ ਭਰਤੀ ਕਰਾ ਆਪਣੇ ਕਿਹਾ ਸੀਗਾ, ਦਰਖਾਸਤ ਲਿਖੀ ਸੀ, ਉਹ ਬੰਦੇ ਨੂੰ ਮੈਂ ਆ ਕੇ ਮਿਲਿਆ ਨਾ, ਮੈਂ ਆ ਕੇ ਸੁਪਰਡੈਂਟ ਨੂੰ ਮਿਲਿਆ, ਮੈਂ ਕਿਹਾ ਜੀ ਮੈਂ ਆ ਗਿਆ। ਕਹਿੰਦੇ ਠੀਕ ਹੈ, ਤੂੰ ਕੱਲ੍ਹ ਨੂੰ, ਅੱਜ ਤਾਂ ਤੂੰ ਰੈਸਟ ਕਰ, ਕੱਲ੍ਹ ਨੂੰ ਤੂੰ ਉੱਥੇ ਗੇਟ 'ਤੇ ਆ ਜੀ, ਸਵੇਰੇ ਅੱਠ ਵਜੇ ਗੇਟ 'ਤੇ ਆ ਜੀ। ਮੈਂ ਠੀਕ ਹੈ ਜੀ। ਜਿਹੜਾ ਤੇਜਾ ਸਿੰਘ ਸਮੁੰਦਰੀ ਦਾ ਗੇਟ ਹੈ। ਕਹਿੰਦੇ ਤੂੰ ਸਵੇਰੇ ਅੱਠ ਵਜੇ ਗੇਟ 'ਤੇ ਆ ਜੀ। ਮੈਂ ਠੀਕ ਹੈ ਜੀ। ਮੈਂ ਗੇਟ 'ਤੇ ਆਇਆ ਅਤੇ ਕਹਿੰਦੇ ਵੀ ਅੱਠ ਤੋਂ ਬਾਰਾਂ ਤੂੰ ਡਿਊਟੀ ਕਰੇਂਗਾ। ਮੈਂ ਠੀਕ ਹੈ ਜੀ। ਉਹ ਇਤਨੇ ਵਿਚਾਰਾ ਉਹਨੇ ਹਾਜ਼ਰੀ ਲਾਉਣੀ ਸੀ ਨੌ ਵਜੇ, ਉਹ ਆ ਗਿਆ ਦਫ਼ਤਰ ਨੂੰ। ਕਹਿੰਦਾ ਛੋਟਾ ਤੂੰ ਇੱਥੇ ਖੜ੍ਹਾ? ਮੈਂ ਜੀ ਮੈਂ ਕੱਲ੍ਹ ਦਾ ਆ ਗਿਆ, ਮੈਂ ਡਿਊਟੀ ਅੱਜ ਹੀ ਆਇਆ। ਕਹਿੰਦਾ ਤੂੰ ਆ ਕੇ ਮੈਨੂੰ ਮਿਲਿਆ ਨਾ? ਮੈਂ ਕਿਹਾ ਜੀ ਮੈਨੂੰ ਪਤਾ ਨਹੀਂ ਸੀ ਤੁਸੀਂ ਕਿੱਥੇ ਹੈਗੇ ਹੋ ਕਿੱਥੇ ਨਹੀਂ ਹੈਗੇ, ਉਦੋਂ ਮੈਂ ਕੁਦਰਤੀ ਆਪਣਾ ਮੇਲ ਹੋ ਗਿਆ ਸੀਗਾ, ਪੁੱਛਿਆ ਮੈਂ ਨਹੀਂ।
ਹੂੰ
ਕਹਿੰਦੇ ਜਾ ਯਾਰ। ਕਹਿੰਦਾ ਕੋਈ ਗੱਲ ਮੈਂ ਕਰਦਾ ਸੁਪਰਡੈਂਟ ਨਾਲ ਗੱਲ। ਸੁਪਰਡੈਂਟ ਨੂੰ ਉਹਨੇ ਗੱਲ ਕੀਤੀ, ਕਹਿੰਦਾ ਇਹ ਬੰਦਾ ਮੈਨੂੰ ਦੇ ਦਿਓ। ਉਹ ਮੇਨ ਬੰਦਾ ਸੀਗਾ। ਕਹਿੰਦਾ ਬੰਦਾ ਸਿੰਘ ਮੈਨੂੰ ਦਿਓ, ਮੈਨੂੰ ਲੋੜ ਹੈ ਇਹਦੀ। ਉਹਨੇ ਆਪਦੇ ਕੋਲ ਰੱਖਿਆ। ਮੁੜ ਕੇ ਚਲੋ ਸਮਾਂ ਪੈਂਦਾ ਗਿਆ, ਜਿਹੜੇ ਧਰਮ ਯੁੱਧ ਮੋਰਚੇ ਦੇ ਸਿੰਘ ਜਿਹੜੇ ਉੱਥੇ ਚੁਰਾਸੀ 'ਚ ਫੜੇ ਗਏ ਸੀਗੇ, ਉਹ ਜੋਧਪੁਰ ਜੇਲ੍ਹ 'ਚ ਸੀਗੇ। ਉਹ ਮੈਨੂੰ ਕਹਿੰਦਾ ਵੀ ਆਪਾਂ ਜੋਧਪੁਰ ਜੇਲ੍ਹ 'ਚ ਉਹਨਾਂ ਦੀ ਮੁਲਾਕਾਤ 'ਤੇ ਜਾਇਆ ਕਰਨਾ ਹੈ, ਤੇਰਾ ਨਾਲ ਇਹ ਸੇਵਾ ਹੋਏਗੀ ਬਸ ਪ੍ਰਸ਼ਾਦੇ ਪਾਣੀ ਦੀ, ਹੋਰ ਤੂੰ ਕੁਛ ਨਹੀਂ ਕਰਨਾ।
ਹੂੰ
ਆਪਾਂ ਨੂੰ ਹਫ਼ਤਾ ਲੱਗੇ ਤੇ ਚਾਰ ਦਿਨ ਲੱਗਣ, ਦਸ ਦਿਨ ਲੱਗਣ, ਆਪਾਂ ਜਦੋਂ ਵੀ ਜਾਇਆ ਕਰਨਾ, ਬੱਸਾਂ ਦੋ ਲੱਗੀਆਂ ਹੋਣਗੀਆਂ, ਉਹਨਾਂ ਬੱਸਾਂ 'ਤੇ ਆਪਾਂ ਉਹਨਾਂ ਦੇ ਪਰਿਵਾਰ ਲੈ ਕੇ ਜਾਇਆ ਕਰਨੇ ਆ ਜਿਹੜੇ ਉੱਥੇ ਜੋਧਪੁਰ ਜੇਲ੍ਹ 'ਚ ਨੇ, ਉਹਨਾਂ ਦੇ ਪਰਿਵਾਰਾਂ ਦੀ ਮੁਲਾਕਾਤ ਕਰਾਉਣ ਜਾਇਆ ਕਰਨਾ। ਮੈਂ ਠੀਕ ਹੈ ਜੀ, ਮੈਨੂੰ ਪ੍ਰਵਾਨ ਹੈ। ਚਲ ਉਹਨਾਂ ਨਾਲ ਸਮਾਂ ਪੈਂਦਾ ਪੈਂਦਾ ਅੱਜ ਕੁਛ ਕੱਲ੍ਹ ਕੁਛ, ਮੁੜ ਕੇ ਮਹਾਰਾਜ ਦੀ ਕਿਰਪਾ ਨਾਲ ਸੈਕਟਰੀ ਨਾਲ ਡਿਊਟੀ ਮਿਲ ਗਈ ਅਤੇ ਸਮਾਂ ਪੈਂਦਾ ਪੈਂਦਾ ਮੈਂ ਜੀ ਚੌਂਤੀ ਸਾਲ ਮਹਾਰਾਜ ਦੀ ਕਿਰਪਾ ਨਾਲ ਮੈਂ ਸੈਕਟਰੀ ਨਾਲ ਉੱਥੇ ਡਿਊਟੀ ਕੀਤੀ ਹੈ। ਉਸ ਤੋਂ ਬਾਅਦ ਸਾਢੇ ਤਿੰਨ ਸਾਲ ਹੋ ਗਏ ਰਿਟਾਇਰ ਹੋਏ ਨੂੰ।
ਤੇ ਹੁਣ ਵੀ ਤੁਸੀਂ ਉੱਥੇ ਹੀ ਹੋ ਜੀ?
ਮੈਂ ਉੱਥੇ ਹਾਂ, ਮੇਰਾ ਦਿਲ ਉੱਥੇ, ਇੱਥੇ ਮਾਫ ਕਰਨਾ, ਮੈਂ ਹੁਣ ਆਇਆ ਸੀ, ਮੈਨੂੰ ਬਿਮਾਰ ਸੀਗਾ ਮੈਂ ਮੈਂ ਤਾਂ ਮੈਨੂੰ ਲਿਆਏ ਸੀਗੇ, ਪਰ ਹੁਣ ਮੇਰਾ ਮਨ ਉੱਥੇ ਹੀ ਹੈ, ਮੈਂ ਉੱਥੇ ਰਹਿਣਾ ਜੀ।
ਦਰਬਾਰ ਸਾਹਿਬ ਹੀ ਰਹਿੰਦੇ ਜ਼ਿਆਦਾ ਜੀ। ਤੇ ਫਿਰ ਉਹ
ਮੈਂ ਤਾਂ ਇਹ ਵੀ ਮਹਾਰਾਜ ਅਰਦਾਸ ਕਰਦਾ, ਅਖੀਰਲਾ ਟਾਈਮ ਮੈਨੂੰ ਦਰਬਾਰ ਸਾਹਿਬ ਦੇ ਦੀ।
ਜੀ
ਮੇਰਾ ਮੇਰੀ ਮੰਗ ਮਹਾਰਾਜ ਦਾ ਅੱਗੇ ਹੋਰ ਕੁਛ ਨਹੀਂ ਹੈਗੀ, ਮੈਨੂੰ ਕੁਛ ਨਹੀਂ ਚਾਹੀਦਾ, ਮੈਨੂੰ ਅਖੀਰਲਾ ਟਾਈਮ ਮਹਾਰਾਜ ਮੈਨੂੰ ਦਰਬਾਰ ਸਾਹਿਬ ਦੇ ਦੀ।
ਜਦੋਂ ਉਹ ਸਮਾਂ ਜਿਹੜਾ ਮੰਜ਼ਰ ਤੁਸੀਂ ਹੈ ਨਾ ਸਾਹਮਣੇ ਵੇਖਿਆ ਦਰਬਾਰ ਸਾਹਿਬ ਤੇ ਹੈ ਨਾ, ਬੰਬ ਚੱਲਦੇ ਆ, ਅਟੈਕ ਹੁੰਦੇ ਆ ਨਾ ਉਹਨਾਂ ਸਮਿਆਂ ਦੇ ਵਿੱਚ, ਤੇ ਫਿਰ ਤੁਹਾਡੇ ਅੱਖਾਂ ਦੇ ਸਾਹਮਣੇ ਉਹ ਸੀਨ ਜਦੋਂ ਆ ਜਾਂਦਾ ਜੀ,
ਮੇਰੀ ਇਹ ਮੰਗ ਹੈ। ਹਾਂਜੀ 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 ਹਾਂ, ਅੱਖਾਂ ਸਾਹਮਣੇ ਅਸੀਂ ਸੀਨ ਇਹੀ ਵੇਖਿਆ ਵੀ ਜਦੋਂ ਤਖਤ ਸਾਹਿਬ ਦੇ ਉੱਤੇ ਬੰਬ ਫੁੱਟਦੇ ਸੀ, ਬੰਬ ਚੱਲਦੇ ਸੀਗੇ, ਉਦੋਂ ਪਟਾਕਾ ਜਦ ਪੈਂਦਾ ਨਾ ਪੂਰਾ ਅੱਗ ਵਰਦੀ ਸੀ, ਪੂਰੀ ਅੱਗ, ਜਿਵੇਂ ਪੂਰੀ ਅੱਗ ਵੱਡਾ ਤਕੜਾ ਭਾਂਬੜ ਲੱਗਿਆ ਹੋਵੇ ਐਂ ਲੱਗਦੀ ਸੀ ਉਹ ਟਾਈਮ ਤੇ। ਬਸ ਸਾਨੂੰ ਹੋਰ ਕੁਝ ਨਹੀਂ ਪਤਾ ਲੱਗਦਾ ਉੱਥੇ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ।
ਜਦੋਂ ਫਿਰ ਹੁਣ ਤੁਹਾਡੇ ਉਹ ਯਾਦ ਆ ਜਾਂਦੇ ਤੁਹਾਡੇ ਅੱਖਾਂ ਦੇ ਸਾਹਮਣੇ ਤੁਹਾਡੇ ਸਾਥੀ ਹੈ ਨਾ ਉਹ ਸ਼ਹੀਦ ਹੋ ਗਏ, ਤੁਹਾਡੇ ਵੀ ਗੋਲੀਆਂ ਵੱਜੀਆਂ।
ਬਹੁਤ ਕੁਛ ਆਉਂਦਾ ਜੀ ਜ਼ਿਆਦਾ, ਬਹੁਤ ਕੁਛ ਆਉਂਦਾ। ਕਈ ਵਾਰੀ ਤਾਂ ਮਨ ਰੋਂਦਾ ਹੈ, ਫੇਰ ਕਹੀਦਾ ਕੋਈ ਗੱਲ ਨਹੀਂ, ਬਾਬੇ ਦੀ ਕਿਰਪਾ, ਬਾਬੇ ਦੇ ਚਰਨਾਂ 'ਚ ਗਏ ਨੇ ਉਹ। ਕਈ ਵਾਰੀ ਮਨ ਤਾਂ ਰੋਂਦਾ ਹੈ ਵੀ ਮੇਰੇ ਨਾਲ ਦੇ ਸਿੰਘ ਛੱਡ ਚੱਲ ਗਏ, ਰੱਬ ਦੇ ਪਿਆਰੇ ਹੋ ਗਏ ਆ, ਪਰ ਫਿਰ ਇਹ ਸੋਚੀਦਾ ਵੀ ਰੱਬ ਨੂੰ ਪਿਆਰੇ ਵਧੀਆ ਹੋਏ ਨੇ, ਉਹ ਰੱਬ ਦੇ ਚਰਨਾਂ 'ਚ ਗਏ ਨੇ, ਹਮੇਸ਼ਾ ਉਹਨਾਂ ਦਾ ਰਹਿੰਦੀ ਦੁਨੀਆ ਤੱਕ ਨਾਂ ਰਹੂਗਾ, ਅਰਦਾਸ 'ਚ ਉਹਨਾਂ ਦਾ ਨਾਂ ਆਊਗਾ।
ਹਾਂਜੀ। ਹੂੰ ਨਾ, ਬਿਲਕੁਲ ਜੀ। ਹਾਂਜੀ।
ਸਾਡੇ ਨੇ ਮਰਨਾ ਅਸੀਂ ਵੀ ਹੈ, ਕੱਲ੍ਹ ਨੂੰ ਸਾਨੂੰ ਕਿਸੇ ਨੇ ਪੁੱਛਣਾ ਨਹੀਂ।
ਹੂੰ
ਚੱਕ ਕੇ ਲੱਕੜਾਂ ਦੇ ਦੇਣਗੇ, ਹਫ਼ਤੇ ਬਾਅਦ ਵੱਧ ਤੋਂ ਵੱਧ ਭੋਗ ਪੈ ਜਾਊਗਾ, ਭੋਗ ਤੋਂ ਬਾਅਦ ਕਿਸੇ ਨੇ ਤੀਜੇ ਦਿਨ ਪੁੱਛਣਾ ਨਹੀਂ ਵੀ ਕੌਣ ਹੁੰਦਾ ਸੀ ਛੋਟਾ ਸਿੰਘ, ਕੌਣ ਨਹੀਂ ਹੁੰਦਾ ਸੀ।
ਹੂੰ ਤੇ ਉਹ ਅਮਰ ਹੋ ਗਏ ਤੁਹਾਡੇ ਨਾਲ ਦੇ ਜੀ।
ਉਹ ਯਾਦ ਰਹਿਣਗੇ, ਉਹ ਰਹਿੰਦੀ ਦੁਨੀਆ ਤੱਕ ਨਾਂ ਰਹਿਣਗੇ। ਉਹਨਾਂ ਨੂੰ ਹਰ ਸਾਲ ਛੇ ਜੂਨ ਨੂੰ ਉਹਨਾਂ ਦੇ ਨਾਂ ਤੇ ਅਖੰਡ ਪਾਠ ਹੁੰਦਾ ਜੀ ਇੱਥੇ, ਚਾਰ ਤਰੀਕ ਨੂੰ ਪ੍ਰਕਾਸ਼ ਹੁੰਦਾ, ਛੇ ਨੂੰ ਭੋਗ ਪੈਂਦਾ ਹੈ।
ਹਾਂਜੀ। ਹੂੰ
ਹਰ ਸਾਲ ਉਹਨਾਂ ਦੇ ਨਾਂ ਤੇ ਬਰਸੀ ਮਨਾਈ ਜਾਂਦੀ ਹੈ, ਅਰਦਾਸ ਹੁੰਦੀ ਹੈ ਉਹਨਾਂ ਦੇ ਨਾਂ ਤੇ, ਸ਼ਹੀਦਾਂ 'ਚ ਉਹਨਾਂ ਦਾ ਨਾਂ ਆਉਂਦਾ ਹੈ ਹਰ ਹਰ ਸਾਲ।
ਹਾਂਜੀ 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 ਹਾਂਜੀ।
ਬਾਕੀ ਥਾਂ ਥਾਂ ਤੇ ਮਨਾਇਆ ਜਾਂਦਾ, ਤਕਰੀਬਨ ਅਕਾਲ ਤਖਤ ਸਾਹਿਬ ਤੇ ਤਾਂ ਹਰ ਸਾਲ ਹੁੰਦਾ ਹੀ ਹੁੰਦਾ ਹੈ ਨਾ।
ਹੂੰ
ਬਾਕੀ ਵੀ ਹੋਰ ਸੰਗਤ ਹਰ ਥਾਂ ਤੇ ਮਨਾਉਂਦੀ ਹੈ, ਪਿੰਡਾਂ 'ਚ, ਗੁਰਦੁਆਰੇ ਸਾਹਿਬਾਨਾਂ 'ਚ।
ਹੂੰ
ਉੱਥੇ ਦਾ ਉੱਨੀ ਸੌ ਚੁਰਾਸੀ ਵਾਲਿਆਂ ਨੂੰ ਹਰ ਸਾਲ ਜੇ ਉਹਨਾਂ ਨੂੰ ਯਾਦ ਕੀਤਾ ਜਾਂਦਾ ਹੈ, ਉਹਨਾਂ ਦੇ ਨਾਂ ਤੇ ਅਖੰਡ ਪਾਠ ਸਾਹਿਬ ਹੁੰਦੇ ਆ, ਅਰਦਾਸ ਹੁੰਦੀ ਹੈ,
ਹੂੰ ਬਿਲਕੁਲ ਬਿਲਕੁਲ ਜੀ।
ਉਹਨਾਂ ਦਾ ਨਾਂ ਰਹੇਗਾ, ਸਾਡਾ ਨਾਂ ਨਹੀਂ ਰਹਿਣਾ।
ਹਾਂਜੀ, ਬਿਲਕੁਲ ਜੀ। ਸੋ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਵਾਹਿਗੁਰੂ ਜੀ ਕੀ ਫਤਿਹ। ਕਿਉਂਕਿ ਅਸੀਂ ਇਹ ਖੋਜ ਰਹੇ ਸੀ, ਪਿਛਲੇ ਸਾਲ ਪਾਲ ਸਿੰਘ ਜੀ ਚੀਮੇ ਵਾਲੇ ਮਿਲੇ ਸੀ ਸਾਨੂੰ, ਤੇ ਇਸ ਸਾਲ ਵੀ ਸਾਡੀ ਕੋਸ਼ਿਸ਼ ਸੀ ਕਿ ਉਹ ਸਮੇਂ ਦਾ ਕੋਈ ਜਿਨ੍ਹਾਂ ਨੇ ਉਹ ਮੰਜ਼ਰ ਦੇਖਿਆ ਹੋਵੇ, ਤਾਂ ਫਿਰ ਤੁਹਾਨੂੰ ਤੁਹਾਡੀ ਦੱਸ ਸਾਨੂੰ ਤੁਹਾਡੀ ਦੱਸ ਪਈ ਜੀ।
ਹਾਂਜੀ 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 ਠੀਕ
ਜਥੇਦਾਰ ਜੋਗਿੰਦਰ ਸਿੰਘ ਜੀ ਗਦਰਿਆਣੀ ਵਾਲੇ, ਉਹਨਾਂ ਦੇ ਮੈਂ ਸੁਪੁੱਤਰ ਨੂੰ ਪੁੱਛਿਆ ਸ਼ਮਸ਼ੇਰ ਸਿੰਘ ਨੂੰ।
ਠੀਕ ਆ, ਉਹ ਜਾਣਦੇ ਮੈਨੂੰ ਜੀ। ਬਾ
ਹਾਂਜੀ, ਉਹ ਸ਼ਮਸ਼ੇਰ ਸਿੰਘ ਜੀ ਨੇ ਫਿਰ ਤੁਹਾਡੇ ਬਾਰੇ ਦੱਸਿਆ ਵੀ ਹੈਗੇ ਸੀ, ਪਰ ਹੁਣ ਨਹੀਂ ਪਤਾ ਵੀ ਹੁਣ, ਹਾਂਜੀ, ਵੀ ਹੁਣ ਇਹ ਨਹੀਂ ਪਤਾ।
ਹਾਂਜੀ ਹਾਂਜੀ ਹਾਂ, ਉਹ ਹੁਣ ਬਹੁਤ ਸਾਰੇ ਵਿਚਾਰੇ ਮੇਲ ਵੀ ਨਹੀਂ ਹੋਇਆ ਕਦੇ, ਕਿਉਂ ਮੈਂ ਜ਼ਿਆਦਾ ਤਰੀਕ ਮੈਂ ਇੱਥੇ ਆਉਣਾ ਬਹੁਤ ਘੱਟ ਆ।
ਹਾਂਜੀ, ਤੇ ਫਿਰ ਅਸੀਂ ਸੁਖਤਾਰ ਨੂੰ ਫੋਨ ਕੀਤਾ, ਉਹ ਕਹਿੰਦਾ ਵੀ ਕੋਈ ਗੱਲ ਨਹੀਂ, ਹੈਗੇ ਨੇ, ਇੱਥੇ ਹੀ ਨੇ।
ਹਾਂਜੀ, ਹੁਣ ਭਾਵੇਂ ਮੇਰੇ ਸਾਹਮਣੇ ਵੀ ਆ ਜਾਣ, ਸ਼ਾਇਦ ਮੈਂ ਉਹਨਾਂ ਨੂੰ ਪਛਾਣਾ ਵੀ ਨਾ, ਕਿਉਂ ਬਹੁਤ ਚਿਰ ਹੋ ਗਿਆ ਮਿਲਿਆ ਨੂੰ।
ਹਾਂਜੀ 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 ਮੁਲਾਕਾਤ ਹੋਈ ਜੀ।
ਉਦੋਂ ਉਹ ਜਵਾਨ ਸੀਗੇ ਜਦ ਮੈਂ ਉਹਨਾਂ ਨੂੰ ਮਿਲਦਾ ਰਿਹਾ, ਉਸ ਤੋਂ ਬਾਅਦ ਉਹਨਾਂ ਨੂੰ ਸਾਡੀ ਮੁਲਾਕਾਤ ਹੀ ਨਹੀਂ ਹੋਈ।
ਜੀ
ਤਾਂ ਇਹ ਗੁਰਲਾਲ ਜੀ ਮਿਲਦੇ ਰਹਿੰਦੇ ਆ, ਫਤਿਹਗੜ੍ਹ ਵਾਲੇ ਸਰਦਾਰ ਗੁਰਬਚਨ ਸਿੰਘ ਦੇ ਕਾਕਾ ਗੁਰਲਾਲ ਜੀ ਮਿਲਦੇ ਰਹਿੰਦੇ, ਉੱਥੇ ਹੀ ਮਿਲਦੇ ਰਹਿੰਦੇ ਆ।
ਜੀ ਜੀ ਹਾਂਜੀ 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 ਹਾਂਜੀ
ਇਹਨਾਂ ਨੂੰ ਤਾਂ ਬਾਈ ਨੇ ਮੈਂ ਅੱਜ ਵੀ ਜਾਣਦਾ, ਇਹ ਮੈਨੂੰ ਜਾਣਦੇ ਨੇ।
ਹਾਂਜੀ ਜੀ ਜੀ ਜੀ
ਇਹਨਾਂ ਨੂੰ ਇਹਨਾਂ ਨਾਲ ਸਾਡੀ ਮੁਲਾਕਾਤ ਹੁੰਦੀ ਰਹਿੰਦੀ ਹੈ।
ਹਾਂਜੀ ਹਾਂਜੀ ਹਾਂਜੀ। ਸੋ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਵਾਹਿਗੁਰੂ ਜੀ ਕੀ।